ਚਰਬੀ ਨੂੰ ਤਾਂ ਇਹ ਇਦਾਂ ਪਿਘਲਾਉਂਦਾ ਜਿਵੇਂ ਬਰਫ਼ ਪਿਘਲਦੀ ਹੁੰਦੀ ਆ।
ਪਾਇਰੀਆ ਜਿਹਨੂੰ ਕਹਿੰਦੇ ਨੇ, ਵਾਰ-ਵਾਰ ਮੂੰਹ ਚੋਂ ਖੂਨ ਆਉਂਦਾ, ਕੁਝ ਵੀ ਅਸੀਂ ਅਗਰ ਸੇਬ ਤੇ ਦੰਦੀ ਵੱਢਦੇ ਆ, ਅਮਰੂਦ ਤੇ ਦੰਦੀ ਵੱਢਦੇ, ਨਾਲ ਬਲੱਡ ਆ ਜਾਂਦਾ।
ਉਹਦੇ ਲਈ ਇਹਦੀ ਦਾਤਨ ਦਾ ਵੀ ਇਸਤੇਮਾਲ ਕਰ ਸਕਦੇ ਹੋ ਤੁਸੀਂ।
ਸਵੇਰੇ ਸ਼ਾਮ ਕੀਤਾ ਜਾ ਸਕਦਾ, ਇਕੱਲਾ ਸਵੇਰੇ ਆ?
ਜਦੋਂ ਮਰਜ਼ੀ ਕਰ ਲਓ, ਜ਼ਿਆਦਾ ਪ੍ਰੋਬਲਮ ਦੋ ਟਾਈਮ ਕਰ ਲਓ, ਨਹੀਂ ਇੱਕ ਟਾਈਮ ਕਰ ਲਓ।
ਕਿੰਨੇ ਟਾਈਮ 'ਚ ਰਿਜ਼ਲਟ ਦਊ ਇਹਦੀ ਲੱਕੜ?
ਪਹਿਲੇ ਤੋਂ ਦੂਜੇ ਦਿਨ ਜੀ।
ਪਹਿਲੇ ਦਿਨ ਹੀ?
ਪਹਿਲੇ ਤੋਂ ਦੂਜੇ ਦਿਨ।
ਸਭ ਬਹੁਤ ਵੱਡਾ ਦਾਅਵਾ ਹੈ।
ਮੈਂ ਕਿਹਾ ਜੀ ਦਾਅਵਾ, ਮੇਰੇ ਅਜ਼ਮਾਏ ਹੋਏ ਨੁਸਖੇ ਨੇ ਫਰੂਕੀ ਸਾਹਿਬ। ਇਹਦੇ ਪੱਤਿਆਂ ਨੂੰ ਪੰਜ ਤੋਂ ਦਸ ਪੱਤੇ ਇਹਦੇ ਲੈ ਕੇ ਤੁਸੀਂ ਉਹਨੂੰ ਕਾੜ ਲਓ। ਜਿਹੜੇ ਲੋਕ ਕਹਿੰਦੇ ਨੇ ਸਾਡੇ ਗੋਡਿਆਂ ਦੇ ਵਿੱਚ ਕੜਕੜ ਕੜਕੜ ਦੀਆਂ ਆਵਾਜ਼ਾਂ ਆਉਂਦੀਆਂ ਨੇ, ਇਹਦਾ ਕਾੜਾ ਬਣਾ ਕੇ ਪੀਣਾ ਸ਼ੁਰੂ ਕਰ ਦਿਓ। ਤੁਹਾਡੇ ਜਿਹੜੀਆਂ ਕੜਕੜ ਦੀਆਂ ਆਵਾਜ਼ਾਂ ਨੇ ਜੋੜਾਂ 'ਚ, ਉਹ ਵੀ ਹਟ ਜਾਣਗੀਆਂ। ਇਹਦੇ ਵਿੱਚ ਇੰਨੇ ਸਾਰੇ ਵਿਟਾਮਿਨਸ ਹੁੰਦੇ ਨੇ ਨਾ ਫਰੂਕੀ ਸਾਹਿਬ, ਤੁਸੀਂ ਹੈਰਾਨ ਰਹਿ ਜਾਓਗੇ। ਇਹਦੇ ਵਿੱਚ ਕੈਲਸ਼ੀਅਮ ਭਰਪੂਰ ਮਾਤਰਾ ਵਿੱਚ ਹੁੰਦਾ। ਜਿਹੜੀ ਤੁਹਾਨੂੰ ਬਾਰ-ਬਾਰ ਗਲੇ 'ਚ ਖਰਾਸ਼ ਰਹਿੰਦੀ ਆ, ਦਵਾਈਆਂ ਖਾ ਖਾ ਕੇ ਅੱਕ ਚੁੱਕੇ ਹੋ, ਪਹਿਲੇ ਦਿਨ ਤੋਂ ਰਿਜ਼ਲਟ ਮਿਲਣਾ ਸ਼ੁਰੂ ਹੈ ਜੀ ਫਰੂਕੀ ਸਾਹਿਬ।
ਤੁਹਾਡੀ ਵੀਡੀਓ ਪਾਉਣ ਤੋਂ ਪਹਿਲਾਂ ਤਾਂ ਕਹਾਵਤ ਮੇਰੇ ਜ਼ਿਹਨ 'ਚ ਆ ਰਹੀ ਸੀ ਵੀ ਇਹਨਾਂ ਨੂੰ ਤਾਂ ਕੋਈ ਬੇਰਾਂ ਵੱਟੇ ਨਹੀਂ ਪੁੱਛਦਾ,
ਪਰ ਹੁਣ ਲੋਕ ਪੁੱਛਣਗੇ, ਹੁਣ ਸੋਨੇ ਦੇ ਭਾਅ ਪੁੱਛਣਗੇ ਇਹਨੂੰ। ਅੱਜ ਮੇਰੀ ਵੀਡੀਓ ਪਾਈ ਹੋਈ ਫਰੂਕੀ ਸਾਹਿਬ ਯਾਦ ਰੱਖਿਓ, ਲੋਕਾਂ ਦੀ ਫੋਨ ਕਾਲਸ ਨਹੀਂ ਤੁਹਾਡੇ ਤੋਂ ਰੁਕਣੇ। ਤੁਹਾਨੂੰ ਦੱਸਣਗੇ ਵੀ ਫਰੂਕੀ ਸਾਹਿਬ ਜਿਹੜੀ ਤੁਸੀਂ ਬੇਰੀ ਦੇ ਵੀਡੀਓ ਪਾ ਕੇ ਸੀ, ਵਾਕਈ ਉਹਦੇ ਰਿਜ਼ਲਟ ਨੇ। ਜੇ ਕੁਦਰਤ ਨੇ ਸਾਨੂੰ ਕੋਈ ਚੀਜ਼ ਦਿੱਤੀ ਆ ਫਰੂਕੀ ਸਾਹਿਬ, ਐਵੇਂ ਨਹੀਂ ਦਿੱਤੀ ਸਾਨੂੰ। ਉਹ ਕੁਦਰਤ ਬੜੀ ਬੇਅੰਤ ਆ ਜੀ ਉਹ। ਜੇ ਅਸੀਂ ਉਹਦੇ ਨਾਲ ਜੁੜਾਂਗੇ ਤਾਂ ਸਾਨੂੰ ਵਧੀਆ ਰਿਜ਼ਲਟ ਮਿਲਣਗੇ, ਜੇ ਅਸੀਂ ਉਹ ਤੋਂ ਦੂਰ ਹੋ ਜਾਵਾਂਗੇ ਸਾਡੇ ਨੁਕਸਾਨ ਹੀ ਹੋਣੇ ਨੇ ਜੀ, ਜਿੱਥੇ ਮਰਜ਼ੀ ਭੱਜ ਲਈਏ ਅਸੀਂ। ਜਿਨ੍ਹਾਂ ਨੂੰ ਸੁਪਨ ਦੋਸ਼ ਆ ਤਾਂ ਤਾਂ ਜਿਹਨੇ ਕਹਿੰਦੇ ਨੇ ਮੈਂ ਦਵਾਈਆਂ ਖਾ ਖਾ ਕੇ ਅੱਕ ਚੁੱਕਿਆ ਜੀ, ਮੇਰੇ ਚਿਪ ਚਿਪਾ ਪਾਣੀ ਨਹੀਂ ਹਟਦਾ, ਪਿਸ਼ਾਬ ਕਰਨ ਜਾਂਦਾ ਤਾਰ ਨਿਕਲਦੀ ਆ ਜੀ, ਮੈਂ ਤਾਂ ਕੋਈ ਵੈਦ ਨਹੀਂ ਛੱਡਿਆ, ਮੈਂ ਕੋਈ ਹਕੀਮ ਨਹੀਂ ਛੱਡਿਆ, ਮੈਂ ਕੋਈ ਡਾਕਟਰ ਨਹੀਂ ਛੱਡਿਆ, ਉਹ ਵੀ ਇਹਦੀ ਚਟਣੀ ਬਣਾ ਕੇ ਖਾਣਾ ਸ਼ੁਰੂ ਕਰ ਦੇਣ।
ਚਟਨੀ?
ਬਹੁਤ, ਮੈਂ ਕਿਹਾ ਜੀ ਇਹਦੀ ਕੁੱਟ ਕੇ ਚਟਣੀ ਬਣਾਉਣੀ ਆ ਜੀ, ਬੇਰਾਂ ਦੇ ਪੱਤਿਆਂ ਦੀ ਚਟਣੀ।
ਬੇਰਾਂ ਦੇ ਪੱਤਿਆਂ ਦੀ ਚਟਨੀ। ਸਾਹਿਬ, ਇਹ ਤਾਂ ਕਿਤੇ ਸਾਨੂੰ ਗੂਗਲ ਤੇ ਵੀ ਸਰਚ ਕਰੇ ਤੇ ਨਹੀਂ ਮਿਲਣਾ।
ਮੈਂ ਕਿਹਾ ਜੀ ਸਰਚ ਮਿਲਣਾ ਹੀ ਨਹੀਂ, ਨੁਸਖੇ ਨੇ ਫਰੂਕੀ ਸਾਹਿਬ, ਅਜਮਾਏ ਹੋਏ ਨੁਸਖੇ ਨੇ। ਜੇ ਇਹ ਗੂਗਲ ਤੇ ਮਿਲਣ ਲੱਗ ਗਏ ਸਾਨੂੰ ਕੌਣ ਪੁੱਛੂ?
ਤੁਹਾਡੇ ਨਾਲ ਗੱਲ ਕਰਨ ਤੋਂ ਪਹਿਲਾਂ ਤੱਕ ਮੈਂ ਇਹ ਸੋਚਦਾ ਸੀ ਕਿ ਬੇਰ ਨੂੰ ਸਿਰਫ ਸਵਾਦ ਵਾਸਤੇ ਖਾਧਾ ਜਾਂਦਾ।
ਬੇਰ ਖਾਂਦੇ ਹਾਂ ਅਸੀਂ, ਬਾਜ਼ਾਰ ਤੋਂ ਲਿਆਈਦਾ, ਖਾ ਕੇ ਅਸੀਂ ਪਰੇ ਹੋ ਜਾਂ, ਪਰ ਸਾਨੂੰ ਇਹਦੇ ਪੱਤਿਆਂ ਦਾ ਲਾਭ ਨਹੀਂ ਪਤਾ ਕਿੰਨਾ ਕੁ ਲਾਭ ਆ, ਕਿੰਨੇ ਕੁ ਗੁਣਕਾਰੀ ਆ ਇਹ, ਕਿੰਨੇ ਕੁ ਰਿਜ਼ਲਟ ਵਧੀਆ, ਕਿੰਨੇ ਕੁ ਬਿਮਾਰੀਆਂ 'ਚ ਕੰਮ ਆਉਂਦਾ ਇਹ।
ਜਿਹੜੇ ਪ੍ਰੈਗਨੈਂਸੀ ਹੁੰਦੀ ਆ, ਉਹਨਾਂ ਨੂੰ ਪੰਜ ਤੋਂ ਛੇ ਬੇਰ ਰੋਜ਼ ਖਾਣੇ ਚਾਹੀਦੇ ਨੇ। ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਆ, ਉਹਨਾਂ ਨੂੰ ਦਵਾਈਆਂ ਦੀ ਲੋੜ ਨਹੀਂ ਪੈਂਦੀ।
ਲੇਡੀਜ਼ ਪਰੇਸ਼ਾਨ ਨੇ, ਕਹਿੰਦੀਆਂ ਨੇ ਸਾਡੀ ਤਾਂ ਇੰਨੀ ਇੰਨੀ ਕੁ ਪੋਨੀ ਜੀ ਰਹਿ ਗਈ, ਉਹਨਾਂ ਦੀ ਵਧੀਆ ਗਰੋਥ ਹੋ ਜੂ।
ਵੱਡੀ ਗੁੱਤ ਤੋਂ ਜਿਨ੍ਹਾਂ ਦੀ ਪੌਣੀ ਰਹਿ ਗਈ, ਉਹਨਾਂ ਤੇ ਕੰਮ ਕਰੇਗਾ, ਗੁੱਤ ਮੋੜ ਲਿਆਏਗਾ।
ਜੀ ਜੀ ਜੀ, ਹਾਂਜੀ ਹਾਂਜੀ ਹਾਂਜੀ, ਵਧੀਆ। ਮੈਂ ਕਿਹਾ ਜੀ ਗਿੱਟੇ ਗਿੱਟਿਆਂ ਤੱਕ ਜਾਊ।
ਬਹੁਤ ਵਾਰ ਹੁੰਦਾ ਜੀ, ਤੁਸੀਂ ਦੱਸ ਦਿੰਦੇ ਹੋ, ਉਹ ਕਹਿੰਦੇ ਜੀ ਸਾਨੂੰ ਇੰਨਾ ਜ਼ਿਆਦਾ ਫਰਕ ਨਹੀਂ ਪਿਆ, ਉੱਨੀ ਇੱਕੀ ਦਾ ਹੀ ਫਰਕ ਪਿਆ। ਫਿਰ ਉਹ ਕਾਰਨ ਕੀ ਬਣਦਾ ਜੀ?
ਜਿਹੜਾ ਜੀਭ ਦਾ ਸਵਾਦ ਆ ਸਭ ਤੋਂ ਵੱਡਾ ਸਾਡਾ ਕਾਰਨ ਆ ਉਹ ਬਿਮਾਰੀਆਂ ਦਾ। ਜੇ ਤੁਸੀਂ ਜੀਭ ਦਾ ਸਵਾਦ ਨਹੀਂ ਰੋਕ ਸਕਦੇ, ਤੁਸੀਂ ਕਿਸੇ ਦਵਾਈ ਨਾਲ ਵੀ ਨਹੀਂ ਠੀਕ ਹੋ ਸਕਦੇ। ਨੁਸਖੇ ਨੇ ਤਾਂ ਕੰਮ ਕੀ ਕਰਨਾ।
ਸਾਨੂੰ ਗਿਟਕਾ ਗਿਣਨ ਦੇ ਉੱਤੇ ਰੱਖ ਲੈ ਨੀ ਬੇਰੀਆਂ ਦੇ ਬੇਰ ਖਾਣੀਏ। ਸ਼ਾਇਦ ਜਿਹੜੀ ਮੇਰੇ ਹਾਣ ਦੇ ਇਹ ਵੀਡੀਓ ਵੇਖ ਰਹੇ ਨੇ ਤਾਂ ਉਹਨਾਂ ਨੂੰ ਸਰਦੂਲ ਸਿਕੰਦਰ ਸਾਹਿਬ ਦਾ ਇਹ ਗੀਤ ਯਾਦ ਜ਼ਰੂਰ ਆ ਗਿਆ ਹੋਣਾ। ਸਾਡੇ ਗੀਤਾਂ ਦੇ ਵਿੱਚ ਜਿਸ ਦਰਖਤ ਦਾ ਜ਼ਿਕਰ ਹੁੰਦਾ ਸੀ, ਜਿਸ ਦਰਖਤ ਦੀ ਸਾਡੇ ਘਰਾਂ ਦੇ ਵਿੱਚ ਬੜੀ ਮਹੱਤਤਾ ਹੁੰਦੀ ਸੀ, ਅੱਜ ਉਸੇ ਦਰਖਤ ਦੀ ਗੱਲ ਹੈਗੀ ਹੈ ਜਿਹੜੀ ਡਾਕਟਰ ਅਮਨਪ੍ਰੀਤ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ ਸਾਡੇ ਨਾਲ ਕਰ ਰਹੇ ਨੇ। A P electro homeopathy hospital and research centre ਜਿਹੜਾ ਚਲਾਉਂਦੇ ਨੇ। ਡਾਕਟਰ ਸਾਹਿਬ ਸਾਡੇ ਨਾਲ ਨੇ। ਬੇਰੀ ਹੈ, ਬੇਰੀ ਦਾ ਇਸਤੇਮਾਲ, ਇਹਦੇ ਪੱਤਿਆਂ ਦਾ ਇਸਤੇਮਾਲ, ਇਹਦੇ ਟਾਹਣੀਆਂ ਦਾ ਇਸਤੇਮਾਲ, ਉਹਨਾਂ ਦਾ ਕਹਿਣਾ ਹੈ ਕਿ ਅਗਰ ਕੋਈ ਇਹਨਾਂ ਦੇ ਮੁਤਾਬਕ ਕਰਨਾ ਸ਼ੁਰੂ ਕਰ ਦੇਗਾ ਤਾਂ ਕਿਹੜੇ-ਕਿਹੜੇ ਦਿੱਕਤਾਂ ਪਰੇਸ਼ਾਨੀਆਂ ਉਹਨਾਂ ਨੂੰ ਆਉਣੀ ਨਹੀਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫੇਰ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ, ਅੱਜ ਫੇਰ ਜੋ ਤੁਸੀਂ ਸਾਡੇ ਕੋਲ ਦੁਬਾਰਾ ਆਏ ਹੋ।
ਡਾਕਟਰ ਸਾਹਿਬ, ਤੁਸੀਂ ਮੈਨੂੰ ਆਉਂਦੇ ਸਾਰੇ ਗੀਤ ਯਾਦ ਕਰਾਤਾ, ਉਹ ਸਰਦੂਲ ਸਿਕੰਦਰ ਸਾਹਿਬ ਦਾ ਵੀ, ਕਹਿੰਦੇ ਵੀ ਉਹ ਬੇਰੀਆਂ ਦੇ ਬੇਰ ਖਾਣੀ ਹੈ, ਸਾਨੂੰ ਗਿਟਕਾਂ ਗਿਣਨ ਉੱਤੇ ਰੱਖ ਲੈ। ਤੇ ਗਿਟਕਾਂ ਵੀ ਕੰਮ ਕਰਦੀਆਂ ਨੇ ਫਿਰ ਇਹਦੀਆਂ?
ਇਹਦੇ ਵਿੱਚ ਫਰੂਕੀ ਸਾਹਿਬ ਪੱਤੇ, ਬੇਰ ਤਾਂ ਚਲੋ ਕਰਦੇ ਹੀ ਕਰਦੇ ਆ ਕੰਮ, ਇਹ ਅਸੀਂ ਅੱਜ ਪੱਤਿਆਂ ਦਾ ਦੱਸਾਂਗੇ ਕਿੱਦਾਂ ਅਸੀਂ ਫਾਇਦਾ ਲੈ ਸਕਦੇ ਹਾਂ। ਲੋਕਾਂ ਨੇ ਬੇਰ ਤਾਂ ਬਹੁਤ ਖਾਦੇ ਨੇ, ਲੇਕਿਨ ਇਹਦੇ ਪੱਤਿਆਂ ਦਾ ਜਿਹੜਾ ਇਸਤੇਮਾਲ ਕਿੱਦਾਂ ਕਰਕੇ ਕਿੱਦਾਂ ਅਸੀਂ ਆਪਣੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹਾਂ, ਅਸੀਂ ਵਧੀਆ ਜੀਵਨ ਜੀ ਸਕਦੇ ਹਾਂ।
ਪਰ ਡਾਕਟਰ ਸਾਹਿਬ, ਕਹਿੰਦੇ ਨੇ ਵੀ ਬੇਰੀ ਤੇ, ਇਸ ਤੋਂ ਪਹਿਲਾਂ ਆਪਾਂ ਬੇਰੀ ਤੇ ਗੱਲਬਾਤ ਸ਼ੁਰੂ ਕਰੀਏ, ਉਹ ਕਹਿੰਦੇ ਵੀ ਬੇਰੀ ਘਰ 'ਚ ਨਹੀਂ ਲਾਉਣੀ ਚਾਹੀਦੀ, ਕਈ ਵਾਰ ਸੱਪ ਆ ਜਾਂਦਾ।
ਸੱਪ ਦੇਖੋ ਫਰੂਕੀ ਸਾਹਿਬ, ਜੇ ਆਪਾਂ ਕਹੀਏ ਵਹਿਮਾਂ ਭਰਮਾਂ 'ਚ, ਉਹ ਤਾਂ ਵਹਿਮ ਭਰਮ ਤਾਂ ਬਹੁਤ ਜ਼ਿਆਦਾ ਨੇ। ਦੇਖੋ, ਕੋਈ ਵੀ ਕੁਦਰਤੀ ਸਾਨੂੰ ਜੇ ਕੋਈ ਜੜੀ ਬੂਟੀ ਦਿੱਤੀ ਹੈ ਜਾਂ ਕੋਈ ਸਾਨੂੰ ਪੌਦਾ ਦਿੱਤਾ ਜਾਂ ਕੋਈ ਸਾਨੂੰ ਪੇੜ ਪੌਦੇ ਦਿੱਤੇ ਨੇ, ਸਾਨੂੰ ਵਧੀਆ ਪ੍ਰਮਾਤਮਾ ਨੇ ਦਿੱਤੇ ਨੇ, ਉਹਦਾ ਕੋਈ ਸਾਈਡ ਇਫੈਕਟ ਮੈਂ ਕਹਿੰਦਾ ਜੀ ਹੋ ਹੀ ਨਹੀਂ ਸਕਦਾ। ਮੈਂ ਹਰ ਵਾਰ ਇਹੀ ਗੱਲ ਕਹਿਣਾ ਜੀ, ਜੇ ਅਸੀਂ ਕੁਦਰਤ ਦੇ ਨਾਲ ਜੁੜ ਜਾਈਏ, ਅਸੀਂ ਕੁਦਰਤ ਨੂੰ ਮੰਨ ਲਓ ਵੀ ਕੁਦਰਤ ਨੂੰ ਆਪਣੇ ਰੋਜ਼ਾਨਾ ਡਾਈਟ ਵਿੱਚ ਲੈ ਲਈਏ ਤਾਂ ਵਧੀਆ ਰਿਜ਼ਲਟ ਮਿਲ ਸਕਦੇ ਨੇ ਸਾਨੂੰ। ਅਸੀਂ ਤਾਂ ਕਹਿੰਦੇ ਆ ਜੀ, ਜਿਹੜੀ ਸਾਡੀ ਹੁਣ ਬੇਰੀ ਆ, ਬੇਰੀ ਅਸੀਂ ਕਹਿੰਦੇ ਘਾਹ ਫੂਸ ਆ, ਕੰਡੇ ਲੱਗੇ ਹੋਏ ਨੇ, ਵੀ ਪਤਾ ਨਹੀਂ ਹੱਥ ਲਾਵੇਂ ਕੰਡੇ ਲੱਗ ਜਾਣਗੇ, ਇਹ ਤਾਂ ਐਵੇਂ ਜੰਗਲੀ ਇੱਕ ਪ੍ਰਮਾਤਮਾ ਨੇ ਨਾ ਦਰਖਤ ਬਣਾਤਾ। ਉਹ ਬੇਰ ਖਾਂਦੇ ਹਾਂ ਅਸੀਂ, ਬਾਜ਼ਾਰ ਤੋਂ ਲਿਆਈਦਾ, ਖਾ ਕੇ ਅਸੀਂ ਪਰੇ ਹੋ ਜਾਂ, ਪਰ ਸਾਨੂੰ ਇਹਦੇ ਪੱਤਿਆਂ ਦਾ ਲਾਭ ਨਹੀਂ ਪਤਾ ਕਿੰਨਾ ਕੁ ਲਾਭ ਆ, ਕਿੰਨੇ ਕੁ ਗੁਣਕਾਰੀ ਆ ਇਹ, ਕਿੰਨੇ ਕੁ ਰਿਜ਼ਲਟ ਵਧੀਆ, ਕਿੰਨੀਆਂ ਕੁ ਬਿਮਾਰੀਆਂ 'ਚ ਕੰਮ ਆਉਂਦਾ ਇਹ। ਅੱਜ ਮੈਂ ਤੁਹਾਨੂੰ ਦੱਸਦਾ, ਪਹਿਲਾਂ ਮੈਂ ਸ਼ੁਰੂਆਤ ਕਰੂੰਗਾ ਮੋਟਾਪੇ ਤੋਂ, ਕਿਉਂ ਮੇਰੇ ਕੋਲੇ ਪੇਸ਼ੈਂਟ ਬਹੁਤ ਆਉਂਦਾ ਮੋਟਾਪੇ ਵਾਲਾ। ਮੋਟਾਪੇ ਵਿੱਚ ਲੋਕ ਕਹਿੰਦੇ ਨੇ ਜੀ ਘਰੇਲੂ ਨੁਸਖਾ ਸਾਨੂੰ ਦੱਸੋ। ਮੈਨੂੰ ਬੜੇ ਫੋਨ ਕਾਲਸ ਵੀ ਆਈਆਂ ਨੇ, ਬਹੁਤ ਲੋਕਾਂ ਨੇ ਮੈਨੂੰ ਪੁੱਛਿਆ ਵੀ ਮੋਟਾਪੇ ਦਾ ਅਸੀਂ ਕੀ ਕਰੀਏ, ਜੀ ਜੀ ਜੀ, ਵੀ ਮੋਟਾਪਾ ਅਸੀਂ ਕਿਵੇਂ ਦੂਰ ਕਰੀਏ ਘਰੇ ਬੈਠ ਕੇ। ਜੀ ਜੀ। ਦੇਖੋ ਫਰੂਕੀ ਸਾਹਿਬ, ਚਰਬੀ ਚਰਬੀ ਨੂੰ ਤਾਂ ਇਹ ਇਦਾਂ ਪਿਘਲਾਉਂਦਾ ਜਿਵੇਂ ਬਰਫ਼ ਪਿਘਲਦੀ ਹੁੰਦੀ ਆ।
ਜੇ ਤੁਸੀਂ ਇਹਦਾ ਇਸਤੇਮਾਲ ਮੇਰੇ ਦੱਸੇ ਅਨੁਸਾਰ ਕਰੋਗੇ, ਬਹੁਤ ਵਧੀਆ ਰਿਜ਼ਲਟ ਮਿਲਣਗੇ। ਇਹਦੇ ਵਿੱਚ ਦੇਖੋ ਜਿਹੜੇ ਪੱਤੇ ਨੇ, ਇਹਦੇ ਪੱਤਿਆਂ ਨੂੰ, ਇਹਨਾਂ ਨੂੰ ਆਪਾਂ ਪੱਤੇ ਤੋੜ ਲੈਣੇ ਆ, ਕੋਮਲ ਪੱਤੇ ਲੈ ਲਓ, ਦੂਸਰੇ ਹਾਂਜੀ, ਕਰੁੰਬਲਾਂ ਲੈ ਲਓ ਇਹਦੀਆਂ, ਜਿਹੜੇ ਕੋਮਲ ਮੂਹਰੇ ਵਾਲੇ ਪੱਤੇ ਹੁੰਦੇ ਆ ਤਾਜੇ ਲੈ ਕੇ ਅਸੀਂ ਇਹਨਾਂ ਨੂੰ ਪੀਸ ਕੇ ਥੋੜਾ ਜਿਹਾ ਜਾਣੀ ਦੈੜਾ ਜਿਹਾ ਕਰ ਲਈਏ ਇਹਨਾਂ ਦਾ।
ਕਰੁੰਬਲਾਂ ਦੀਆਂ ਕਰੁੰਬਲਾਂ।
ਦੈੜਾ ਕਰਕੇ ਰਾਤ ਨੂੰ ਭਿਉਂ ਕੇ ਰੱਖ ਦੇਣਾ। ਰਾਤ ਨੂੰ ਭਿਉਂ ਕੇ ਸਵੇਰੇ ਉੱਠ ਕੇ ਖਾਲੀ ਪੇਟ ਇਹਨਾਂ ਨੂੰ ਲੈਣਾ ਸ਼ੁਰੂ ਕਰ ਦਿਓ ਦੋ ਟਾਈਮ। ਜਦੋਂ ਅਸੀਂ ਦੋ ਟਾਈਮ ਇਹਨੂੰ ਲੈਣਾ ਸ਼ੁਰੂ ਕਰ ਦਾਂਗੇ, ਸਵੇਰੇ ਸ਼ਾਮ ਖਾਲੀ ਪੇਟ, ਸ਼ਾਮ ਨੂੰ ਜਦੋਂ ਸਾਨੂੰ ਭੁੱਖ ਜੀ ਲੱਗੀ ਉਦੋਂ ਲੈਣਾ, ਸਵੇਰੇ ਅਸੀਂ ਖਾਲੀ ਪੇਟ ਲੈ ਲੈਣੇ ਆ। ਇੰਨੇ ਵਧੀਆ ਰਿਜ਼ਲਟ ਮਿਲਣਗੇ ਜਿੰਨੇ ਤੁਸੀਂ ਕਹਿ ਦੋਗੇ। ਤੁਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਦੇਖੋ ਤੁਹਾਡੀ ਪੇਟ ਦੀ ਚਰਬੀ ਕਿੱਥੇ ਗਈ, ਤੁਹਾਡੀ ਆ ਜਿਹੜੀਆਂ ਆਪਣੀਆਂ ਹੁੰਦੀਆਂ ਨੇ ਪੇਟ ਦੇ ਸਾਈਡ ਤੇ ਆਪਣੀ ਚਰਬੀ, ਜਿਹੜੀਆਂ ਆਪਣੀਆਂ ਲੱਤਾਂ ਦੀ ਚਰਬੀ, ਯਾਨੀ ਹਰ ਤਰ੍ਹਾਂ ਦੀ ਚਰਬੀ ਨੂੰ ਪਿਘਲਾ ਕੇ ਸੁੱਟ ਦਿੰਦੀ ਆ ਇਹ। ਇੰਨੇ ਵਧੀਆ ਗੁਣਕਾਰੀ ਆ ਇਹ। ਇਹਦੇ ਵਿੱਚ ਮੈਂ ਤੁਹਾਨੂੰ ਹੋਰ ਦੱਸਦਾ ਫਰੂਕੀ ਸਾਹਿਬ, ਇੱਕ ਲੋਕ ਮੂੰਹ ਦੇ ਛਾਲਿਆਂ ਤੋਂ ਬੜੇ ਪਰੇਸ਼ਾਨ ਹੁੰਦੇ ਨੇ, ਜਿਨ੍ਹਾਂ ਨੂੰ ਹੁਣ ਖਾਂਸੀ ਦਾ ਟਾਈਮ ਆਉਂਦਾ, ਜਿਵੇਂ ਮੰਨ ਲਓ ਹੁਣ ਅੱਜ ਕੱਲ੍ਹ ਝੋਨਾ ਵੱਢ ਰਹੇ ਨੇ ਲੋਕ, ਝੋਨਾ ਵੱਢਦੇ ਨੇ, ਉਹਦੇ ਨਾਲ ਗਲੇ 'ਚ ਖਰਾਸ਼ ਹੋਣ ਲੱਗ ਜਾਂਦੀ ਹੈ, ਜਾਂ ਸਿਆਲਾਂ ਦਾ ਟਾਈਮ ਆ ਜਾਂਦਾ, ਖਾਂਸੀ ਆਮ ਹੀ ਰਹਿੰਦੀ ਹੈ ਲੋਕਾਂ ਨੂੰ, ਉਹਦੇ ਵਿੱਚ ਗਲੇ 'ਚ ਖਰਾਸ਼ ਰਹਿੰਦੀ ਆ। ਇਹਦੇ ਪੱਤਿਆਂ ਨੂੰ ਪੰਜ ਤੋਂ ਦਸ ਪੱਤੇ ਇਹਦੇ ਲੈ ਕੇ ਤੁਸੀਂ ਉਹਨੂੰ ਕਾੜ ਲਓ, ਉਹਨੂੰ ਚੰਗੀ ਤਰ੍ਹਾਂ ਕਾੜ ਲੈਣਾ। ਕਾੜ ਕੇ ਜਦੋਂ ਇੱਕ ਗਲਾਸ ਦਾ ਅੱਧਾ ਗਲਾਸ ਪਾਣੀ ਦਾ ਰਹਿ ਗਿਆ, ਉਹਨੂੰ ਲਾਹ ਕੇ ਉਹਦੇ ਵਿੱਚ ਥੋੜ੍ਹਾ ਜਿਹਾ ਸੈਦਾ ਨਮਕ ਪਾ ਕੇ ਮੂੰਹ ਦੇ ਛਾਲੇ, ਤੁਹਾਡੀ ਗਲਾ ਬੈਠਿਆ ਹੋਇਆ, ਤੁਹਾਨੂੰ ਖਾਂਸੀ ਰਹਿੰਦੀ ਆ, ਉਹਦੇ ਵਿੱਚ ਬੜਾ ਵਧੀਆ ਕੰਮ ਕਰਦੀ ਆ ਫਰੂਕੀ ਸਾਹਿਬ। ਤੁਸੀਂ ਕਹੋਗੇ ਪਹਿਲੇ ਦਿਨ ਤੋਂ ਪੀਂਦੇ ਸਾਰੀ ਤੁਹਾਡੀ ਜਿਹੜੀ ਗਲੇ ਦੀ ਖਰਾਸ਼ ਆ ਬੰਦ ਹੋਣੀ ਲੱਗ ਜੂਗੀ। ਜਿਹੜੀ ਤੁਹਾਨੂੰ ਬਾਰ-ਬਾਰ ਗਲੇ 'ਚ ਖਰਾਸ਼ ਰਹਿੰਦੀ ਆ, ਦਵਾਈਆਂ ਖਾ ਖਾ ਕੇ ਅੱਕ ਚੁੱਕੇ ਹੋ, ਪਹਿਲੇ ਦਿਨ ਤੋਂ ਰਿਜ਼ਲਟ ਮਿਲਣਾ ਸ਼ੁਰੂ ਹੈ ਜੀ ਫਰੂਕੀ ਸਾਹਿਬ।
ਕੀ ਬਾਤ ਹੈ। ਸੋ ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਹਕੀਕਤ ਟੀਵੀ ਪੰਜਾਬੀ ਤੇ ਜੀ।
ਤੁਹਾਡਾ ਵੀ ਧੰਨਵਾਦ ਵੀਰ ਜੀ।
ਅੱਛਾ ਡਾਕਟਰ ਸਾਹਿਬ, ਭੈਣਾਂ ਦਾ ਬੇਰੀਆਂ ਨਾਲ ਕੀ ਕਨੈਕਸ਼ਨ ਹੈ? ਤੁਸੀਂ ਡਾਕਟਰ ਸਾਹਿਬ ਵੀ ਦੱਸ ਰਹੇ ਸੀ ਕਿ ਬੜਾ ਡੂੰਘਾ ਕਨੈਕਸ਼ਨ ਪਰਮਾਤਮਾ ਨੇ ਬੇਰੀ ਦਾ ਔਰ ਜਨਾਨੀ ਦੀ ਸਿਹਤ ਦਾ ਰੱਖਿਆ ਹੋਇਆ।
ਹਾਂਜੀ, ਇਹਦੇ ਚ ਪ੍ਰੋਟੀਨ, ਵਿਟਾਮਿਨਸ, ਆਇਰਨ, ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ, ਇਸ ਕਰਕੇ ਪ੍ਰੈਗਨੈਂਸੀ 'ਚ ਬਹੁਤ ਫਾਇਦੇਮੰਦ ਹੁੰਦੀ ਹੈ।
ਅੰਡੇ ਵੀ ਹੁੰਦੇ ਨੇ ਜੀ?
ਨਹੀਂ, ਇਹਦੇ ਬੇਰ।
ਅੱਛਾ।
ਉਹ ਜਿਹੜੇ ਪ੍ਰੈਗਨੈਂਸੀ ਹੁੰਦੀ ਆ ਉਹਨਾਂ ਨੂੰ ਪੰਜ ਛੇ ਪੰਜ ਤੋਂ ਛੇ ਬੇਰ ਰੋਜ਼ ਖਾਣੇ ਚਾਹੀਦੇ ਨੇ।
ਅੱਛਾ ਜੀ।
ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਆ, ਉਹਨਾਂ ਨੂੰ ਦਵਾਈਆਂ ਦੀ ਲੋੜ ਨਹੀਂ ਪੈਂਦੀ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਦੱਸਿਆ ਮੂੰਹ ਦੇ ਛਾਲੇ, ਤੁਸੀਂ ਕਹਿ ਰਹੇ ਵੀ ਬੜੇ ਘੈਂਟ ਤਰੀਕੇ ਨਾਲ ਇਹ ਠੀਕ ਕਰ ਦਿੰਦੀ ਨੇ ਇਹਦੇ ਪੱਤੇ ਨੇ ਜਿਹੜੇ। ਬੇਰ ਕੀ ਕੰਮ ਕਰਦੇ ਨੇ? ਬੇਰਾਂ ਨੂੰ ਤਾਂ ਹੁਣ ਤੱਕ ਤੁਹਾਡੇ ਨਾਲ ਗੱਲ ਕਰਨ ਤੋਂ ਪਹਿਲਾਂ ਤੱਕ ਮੈਂ ਇਹ ਸੋਚਦਾ ਸੀ ਕਿ ਬੇਰ ਨੂੰ ਸਿਰਫ ਸਵਾਦ ਵਾਸਤੇ ਖਾਧਾ ਜਾਂਦਾ।
ਬੇਰਾਂ ਦਾ ਤੁਹਾਨੂੰ ਮੈਂ ਦੱਸਦਾ ਫਰੂਕੀ ਸਾਹਿਬ, ਜਿਨ੍ਹਾਂ ਨੂੰ ਕਬਜ਼ ਰਹਿੰਦੀ ਆ, ਜਿਨ੍ਹਾਂ ਨੂੰ ਵਿਟਾਮਿਨਸ ਦੀ ਘਾਟ ਆ, ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਜਿਨ੍ਹਾਂ ਦੇ ਮੰਨ ਲਓ ਯਾਦਾਸ਼ਤ ਘਟ ਗਈ ਆ, ਜਿਹਨੇ ਜਿਹੜੇ ਕਹਿੰਦੇ ਨੇ ਨਾ ਵੀ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਆ, ਯਾਦਾਸ਼ਤ ਬਹੁਤ ਜ਼ਿਆਦਾ ਘਟ ਗਈ, ਸਾਡਾ ਪੇਟ ਸਾਫ਼ ਨਹੀਂ ਹੁੰਦਾ, ਸਾਡੀ ਜਿਹੜੀ ਮੰਨ ਲਓ ਇਮਿਊਨਿਟੀ ਪਾਵਰ ਆ ਘਟ ਗਈ ਆ, ਇਹਦੇ ਵਿੱਚ ਇੰਨੇ ਸਾਰੇ ਵਿਟਾਮਿਨਸ ਹੁੰਦੇ ਨੇ ਨਾ ਫਰੂਕੀ ਸਾਹਿਬ, ਤੁਸੀਂ ਹੈਰਾਨ ਰਹਿ ਜਾਓਗੇ। ਇਹਦੇ ਵਿੱਚ ਕੈਲਸ਼ੀਅਮ ਭਰਪੂਰ ਮਾਤਰਾ ਵਿੱਚ ਹੁੰਦਾ। ਜਿਹੜੇ ਲੋਕ ਕਹਿੰਦੇ ਨੇ ਸਾਡੇ ਗੋਡਿਆਂ ਦੇ ਵਿੱਚ ਕੜਕੜ ਕੜਕੜ ਦੀਆਂ ਆਵਾਜ਼ਾਂ ਆਉਂਦੀਆਂ ਨੇ, ਇਹਦਾ ਕਾੜਾ ਬਣਾ ਕੇ ਪੀਣਾ ਸ਼ੁਰੂ ਕਰ ਦਿਓ, ਤੁਹਾਡੇ ਜਿਹੜੀਆਂ ਕੜਕੜ ਦੀਆਂ ਆਵਾਜ਼ਾਂ ਨੇ ਜੋੜਾਂ 'ਚ ਉਹ ਵੀ ਹਟ ਜਾਣਗੀਆਂ। ਕੈਲਸ਼ੀਅਮ ਇੰਨੀ ਮਾਤਰਾ ਵਿੱਚ ਹੁੰਦਾ, ਜਿਹਦੇ ਕਮਰ ਦਰਦ ਕਰਦੀ ਹੈ ਜਾਂ ਗੋਡਿਆਂ 'ਚ ਕੈਲਸ਼ੀਅਮ ਦੇ ਕਾਰਨ ਤੁਹਾਨੂੰ ਜੇ ਪੇਨ ਹੋ ਰਹੀ ਆ ਤਾਂ ਬੰਦ ਕਰ ਦੂਗੀ। ਜੇ ਤੁਹਾਨੂੰ ਬ੍ਰੇਨ ਦੀ ਪ੍ਰੋਬਲਮ ਆ, ਯਾਦਾਸ਼ਤ ਘਟ ਗਈ ਆ, ਇਹਦੇ ਨਾਲ ਤਿੰਨ ਤੋਂ ਚਾਰ ਬੇਰ ਡੇਲੀ ਖਾਣੇ ਚਾਹੀਦੇ ਆ। ਜਿਹਨੂੰ ਨੀਂਦ ਦੀ ਸਮੱਸਿਆ, ਉਹ ਰਾਤ ਨੂੰ ਬੇਰ, ਜਿਵੇਂ ਮੰਨ ਲਓ ਰੋਟੀ ਤੋਂ ਅਸੀਂ ਦੋ ਕੁ ਘੰਟੇ ਪਹਿਲਾਂ ਬੇਰ ਖਾਓ, ਉਸ ਤੋਂ ਬਾਅਦ ਅਸੀਂ ਰੋਟੀ ਖਾ ਲਓ। ਰੋਟੀ ਖਾ ਕੇ ਸੌਂ ਜਾਓ, ਤੁਹਾਨੂੰ ਨੀਂਦ ਵਧੀਆ ਆਊਗੀ। ਇਹਦੇ ਵਿੱਚ ਇੰਨੇ ਵਧੀਆ ਗੁਣ ਨੇ ਨੀਂਦ ਲਿਆਉਣ ਦੇ, ਜਿੰਨੇ ਕਹਿ ਦੋ। ਜਿਨ੍ਹਾਂ ਦੀਆਂ ਨੀਂਦ ਦੀਆਂ ਗੋਲੀਆਂ ਚੱਲਦੀਆਂ ਨੇ, ਉਹ ਵੀ ਛਡਾ ਦੂਗਾ ਇਹ। ਹੁਣ ਮੂਹਰੇ ਮੌਸਮ ਆਉਂਦਾ ਜੀ, ਬੇਰ ਤੇ ਮੈਂ ਤਾਂ ਅੱਜ ਪਾਈ ਆ ਕਿਉਂ ਮੇਰੇ ਪਲਾਟ ਦੇ ਬਿਲਕੁਲ ਸਾਹਮਣੇ ਖੜਾ ਸੀ। ਮੈਂ ਜਦੋਂ ਇੱਥੇ ਗੇੜਾ ਮਾਰਨ ਆਉਂਦਾ ਸੀ, ਮੈਨੂੰ ਲੱਗਦਾ ਸੀ ਵੀ ਇਹਦੇ ਤੇ ਸਾਨੂੰ ਪਾਉਣੇ ਚਾਹੀਦੇ। ਪਹਿਲਾਂ ਬੇਰੀ ਸੁੱਕੀ ਸੀਗੀ ਇਹ, ਕਿਉਂ ਗਰਮੀਆਂ 'ਚ ਥੋੜੇ ਪੱਤੇ ਝੜ ਜਾਂਦੇ ਆ ਇਹਨਾਂ ਦੇ, ਹੋ ਜਾਂਦੇ ਆ। ਜਦੋਂ ਇਹ ਇਹਨਾਂ ਦੀ ਰੁੱਤ ਆਉਂਦੀ ਆ ਇਹਦੀ, ਫਿਰ ਪੱਤੇ ਨਿਕਲਿਆ। ਮੈਨੂੰ ਹੁਣ ਲੱਗਿਆ ਵੀ ਅਸੀਂ ਜ਼ਰੂਰ ਇਹਦੇ ਤੇ ਉਹ ਕਰੀਏ, ਹਨਾ, ਵੀ ਲੋਕਾਂ ਨੂੰ ਦੱਸੀਏ। ਲੋਕ ਇਹਨੂੰ ਸਿਰਫ ਕੰਡਿਆਂ ਵਾਲਾ ਇੱਕ ਕਹਿੰਦੇ ਘਾਹ ਫੂਸ ਸਮਝ ਕੇ ਇਹਦੇ ਕੋਲੇ ਨਹੀਂ ਜਾਂਦੇ, ਕਹਿੰਦੇ ਜੀ ਕੰਡੇ ਲੱਗ ਜਾਂਦੇ ਆ। ਦੇਖੋ, ਇਹ ਜੇ ਕੁਦਰਤ ਨੇ ਸਾਨੂੰ ਕੋਈ ਚੀਜ਼ ਦਿੱਤੀ ਆ ਫਰੂਕੀ ਸਾਹਿਬ, ਐਵੇਂ ਨਹੀਂ ਦਿੱਤੀ ਸਾਨੂੰ। ਉਹ ਕੁਦਰਤ ਬੜੀ ਬੇਅੰਤ ਆ ਜੀ ਉਹ। ਜੇ ਅਸੀਂ ਉਹਦੇ ਨਾਲ ਜੁੜਾਂਗੇ ਤਾਂ ਸਾਨੂੰ ਵਧੀਆ ਰਿਜ਼ਲਟ ਮਿਲਣਗੇ, ਜੇ ਅਸੀਂ ਉਹ ਤੋਂ ਦੂਰ ਹੋ ਜਾਂਗੇ ਸਾਡੇ ਨੁਕਸਾਨ ਹੀ ਹੋਣੇ ਨੇ ਜੀ, ਜਿੱਥੇ ਮਰਜ਼ੀ ਭੱਜ ਲਈਏ ਅਸੀਂ।
ਡਾਕਟਰ ਸਾਹਿਬ, ਪਰ ਤੁਹਾਡੀ ਵੀਡੀਓ ਪਾਉਣ ਤੋਂ ਪਹਿਲਾਂ ਤਾਂ ਕਹਾਵਤ ਮੇਰੇ ਜ਼ਿਹਨ 'ਚ ਆ ਰਹੀ ਸੀ ਵੀ ਇਹਨਾਂ ਨੂੰ ਤਾਂ ਕੋਈ ਬੇਰਾਂ ਵੱਟੇ ਨਹੀਂ ਪੁੱਛਦਾ, ਤੇ ਮਤਲਬ ਫਿਰ ਇਹ ਕਾਰਨ ਕੀ ਬਣਿਆ, ਇਹ ਅਲੋਪ ਕਿਵੇਂ ਹੋਈ ਸਾਡੇ ਰੋਜ਼ਾਨਾ ਦੀ ਲਾਈਫ 'ਚੋਂ ਜਿਹੜੀ ਬੇਰੀ ਹੈ?
ਦੇਖੋ ਫਰੂਕੀ ਸਾਹਿਬ, ਬੇਰਾਂ ਵੱਟੇ ਨਹੀਂ ਪੁੱਛਦਾ ਹਨਾ, ਪਰ ਹੁਣ ਲੋਕ ਪੁੱਛਣਗੇ, ਹੁਣ ਸੋਨੇ ਦੇ ਭਾਅ ਪੁੱਛਣਗੇ ਇਹਨੂੰ। ਅੱਜ ਮੇਰੀ ਵੀਡੀਓ ਪਾਈ ਹੋਈ ਫਰੂਕੀ ਸਾਹਿਬ ਯਾਦ ਰੱਖਿਓ, ਲੋਕਾਂ ਦੀ ਫੋਨ ਕਾਲਸ ਨਹੀਂ ਤੁਹਾਡੇ ਤੋਂ ਰੁਕਣੇ। ਤੁਹਾਨੂੰ ਦੱਸਣਗੇ ਵੀ ਫਰੂਕੀ ਸਾਹਿਬ ਜਿਹੜੀ ਤੁਸੀਂ ਬੇਰੀ ਦੇ ਵੀਡੀਓ ਪਾ ਕੇ ਸੀ, ਵਾਕਈ ਉਹਦੇ ਰਿਜ਼ਲਟ ਨੇ, ਵਾਕਈ ਉਹ ਕੰਮ। ਜਿਨ੍ਹਾਂ ਦੇ ਮੈਂ ਇੱਕ ਹੋਰ ਚੀਜ਼ ਦੱਸਦਾ ਫਰੂਕੀ ਸਾਹਿਬ, ਮੈਂ ਇੱਕ ਪਹਿਲਾਂ ਵੀ ਇਹ ਨੁਸਖਾ ਦੱਸਿਆ ਸੀਗਾ, ਪੈਰਾਂ ਦੇ ਸੇਕ ਨਿਕਲਦਾ ਸੀ ਜਿਨ੍ਹਾਂ ਦੇ, ਜਿਹੜੇ ਕਹਿੰਦੇ ਸੀ ਰਜਾਈ ਤੋਂ ਬਾਹਰ, ਉਹਦਾ ਰਿਜ਼ਲਟ ਵਧੀਆ ਮਿਲਿਆ ਸੀਗਾ। ਅੱਜ ਮੈਂ ਇੱਕ ਹੋਰ ਨੁਸਖਾ ਦੱਸਣ ਜਾ ਰਿਹਾ। ਤੁਸੀਂ ਕੀ ਕਰਨਾ, ਬੇਰੀ ਦੇ ਪੱਤੇ ਲੈ ਲੈਣੇ ਨੇ, ਇਹਨੂੰ ਚੰਗੀ ਤਰ੍ਹਾਂ ਰਗੜ ਕੇ ਤਾਂ ਪੇਸਟ ਬਣਾ ਲੈਣਾ। ਪੇਸਟ ਬਣਾ ਕੇ ਹੱਥਾਂ ਤੇ ਪੈਰਾਂ ਦੇ ਉੱਪਰ ਤੁਸੀਂ ਇਹਦਾ ਲੇਪ ਕਰਕੇ ਇਹਨੂੰ ਰੱਖ ਲਓ। ਉਸ ਤੋਂ ਬਾਅਦ ਇਹਨੂੰ ਘੰਟੇ ਦੋ ਘੰਟੇ ਬਾਅਦ ਧੋ ਦਿਓ। ਜਿੰਨਾ ਵੀ ਤੁਹਾਡੇ ਸੇਕ ਨਿਕਲਦਾ ਫਰੂਕੀ ਸਾਹਿਬ, ਜਿੰਨੀਆਂ ਮਰਜ਼ੀ ਦਵਾਈਆਂ ਖਾ ਕੇ ਅੱਕ ਚੁੱਕੇ ਹੋਵੋਗੇ, ਤੁਹਾਨੂੰ ਦੋ ਤੋਂ ਤਿੰਨ ਦਿਨਾਂ 'ਚ ਰਿਜ਼ਲਟ ਦਊਗਾ ਜੀ ਇਹ ਨੁਸਖਾ। ਤੁਸੀਂ ਕਹੋਗੇ ਵਾਕਈ ਚੀਜ਼ ਆ। ਜਿਨ੍ਹਾਂ ਨੂੰ ਸੁਪਨ ਦੋਸ਼ ਆ ਤਾਂ ਤਾਂ ਜਿਹਨੇ ਕਹਿੰਦੇ ਨੇ ਮੈਂ ਦਵਾਈਆਂ ਖਾ ਖਾ ਕੇ ਅੱਕ ਚੁੱਕਿਆ ਜੀ, ਮੇਰੇ ਚਿਪ ਚਿਪਾ ਪਾਣੀ ਨਹੀਂ ਹਟਦਾ, ਪਿਸ਼ਾਬ ਕਰਨ ਜਾਂਦਾ ਤਾਰ ਨਿਕਲਦੀ ਆ ਜੀ, ਮੈਂ ਤਾਂ ਕੋਈ ਵੈਦ ਨਹੀਂ ਛੱਡਿਆ, ਮੈਂ ਕੋਈ ਹਕੀਮ ਨਹੀਂ ਛੱਡਿਆ, ਮੈਂ ਕੋਈ ਡਾਕਟਰ ਨਹੀਂ ਛੱਡਿਆ, ਉਹ ਵੀ ਇਹਦੀ ਚਟਣੀ ਬਣਾ ਕੇ ਖਾਣਾ ਸ਼ੁਰੂ ਕਰ ਦੇਣ।
ਚਟਨੀ?
ਮੈਂ ਕਿਹਾ ਜੀ ਇਹਦੀ ਕੁੱਟ ਕੇ ਚਟਣੀ ਬਣਾਉਣੀ ਆ ਜੀ, ਬੇਰਾਂ ਦੇ ਪੱਤਿਆਂ ਦੀ ਚਟਣੀ।
ਬੇਰਾਂ ਦੇ ਪੱਤਿਆਂ ਦੀ ਚਟਨੀ।
ਇਹਨਾਂ ਨੂੰ ਕੁੱਟ ਲੈਣਾ, ਕੁੱਟ ਕੇ ਚੰਗੀ
ਡਾਕਟਰ ਸਾਹਿਬ, ਇਹ ਤਾਂ ਕਿਤੇ ਸਾਨੂੰ ਗੂਗਲ ਤੇ ਵੀ ਸਰਚ ਕਰੇ ਤੇ ਨਹੀਂ ਮਿਲਣਾ।
ਸਰਚ ਮਿਲਣਾ ਹੀ ਨਹੀਂ। ਨੁਸਖੇ ਨੇ ਫਰੂਕੀ ਸਾਹਿਬ, ਅਜਮਾਏ ਹੋਏ ਨੁਸਖੇ ਨੇ। ਜੇ ਇਹ ਗੂਗਲ ਤੇ ਮਿਲਣ ਲੱਗ ਗਏ, ਫਿਰ ਸਾਨੂੰ ਕੌਣ ਪੁੱਛੂ? ਫਿਰ ਤਾਂ ਗੂਗਲ ਵਾਲੇ ਫੇਮਸ ਹੋ ਜਾਣਗੇ। ਦੇਖੋ ਗੱਲ ਪਤਾ ਕੀ ਹੈ ਫਰੂਕੀ ਸਾਹਿਬ, ਇੱਕ ਹੁੰਦੀ ਆ ਗੂਗਲ ਤੇ ਦੇਖ ਕੇ ਵੀਡੀਓ ਪਾਉਣੀ।
ਉਹਦਾ ਫਾਇਦਾ ਹੁੰਦਾ ਜਿਹੜੇ ਗੂਗਲ ਤੋਂ ਅਸੀਂ ਇਸ ਤਰ੍ਹਾਂ ਨੁਸਖੇ ਅਨਕ੍ਰੈਡੀਬਲ ਜਿਹੜੇ ਲੋਕ ਹੈਗੇ ਨੇ, ਬਹੁਤ ਲੋਕ ਪਾਈ ਜਾ ਰਹੇ ਨੇ। ਫਿਰ ਤੁਹਾਨੂੰ ਫੋਨ ਵੀ ਆਇਆ ਸੀ ਦੋ ਤਿੰਨ ਬੰਦੇ ਦੇ, ਤੁਸੀਂ ਦੱਸ ਰਹੇ ਸੀ।
ਫੋਨ ਵੀ ਫਰੂਕੀ ਸਾਹਿਬ, ਪੇਸ਼ੈਂਟ ਵੀ ਆਉਂਦੇ ਨੇ
ਜਿਹੜੇ ਕਹਿੰਦੇ ਨੇ ਜੀ ਆ ਕੇ ਕੀ ਕਹਿੰਦੇ ਨੇ, ਉਹ ਐਕਸਪੀਰੀਅੰਸ ਸ਼ੇਅਰ ਕਰਿਓ ਜ਼ਰਾ ਥੋੜਾ ਜਿਹਾ।
ਜਿਹੜੇ ਕਹਿੰਦੇ ਨੇ ਨਾ ਆ ਕੇ ਵੀ ਅਸੀਂ ਮੈਂ ਗੂਗਲ ਤੋਂ ਡਾਊਨਲੋਡ ਕੀਤੀ ਇੱਕ ਵੀਡੀਓ, ਉਹਦੇ ਵਿੱਚ ਬੜਾ ਵਧੀਆ ਨੁਸਖਾ ਸੀ। ਮੈਂ ਤੁਹਾਨੂੰ ਇੱਕ ਨਾ ਪ੍ਰੋਬਲਮ ਦੀ ਮੈਂ ਦੱਸਦਾ ਜਿਹੜਾ ਨਮਰਦੀ ਦੀ। ਮੇਰੇ ਕੋਲ ਪੇਸ਼ੈਂਟ ਆਇਆ, ਕਹਿੰਦਾ ਜੀ ਮੈਂ ਗੂਗਲ ਤੋਂ ਮੈਂ ਸਰਚ ਮਾਰੀ, ਉਹ ਕਹਿੰਦੇ ਜੀ ਕੋਚ ਬੀਜ ਲੈ ਲਓ, ਮੂਸਲੀ ਲੈ ਲਓ, ਸਫੇਦ ਹਨਾ, ਕਈ ਚੀਜ਼ਾਂ ਮੈਨੂੰ ਉਹਨੇ ਦੱਸੀਆਂ ਜਾਣੀ ਜਿਹੜੀ ਜਿਹੜੀਆਂ ਜਾਣੀ ਆਪਣੇ ਪੈਂਦੀਆਂ ਨੇ, ਰੇਗਮਾਹੀ ਹੋ ਗਈ, ਕਈ ਚੀਜ਼ਾਂ ਉਹਨੇ ਮੈਨੂੰ ਦੱਸੀਆਂ। ਕਹਿੰਦੇ ਜੀ ਮੈਂ ਪਾ ਲਈ, ਮੈਂ ਬਣਾ ਲਈ, ਵਿੱਚ ਲੌਂਗ ਪਾ ਲਏ, ਕਈ ਕਹਿੰਦੇ ਨੇ ਜੀ ਕਾਲੀ ਮਿਰਚ ਵੀ ਪਾ ਲਓ, ਆਹ ਵੀ ਪਾ ਲਓ, ਹਨਾ, ਕਈ ਚੀਜ਼ਾਂ ਪਾ ਕੇ ਉਹਨਾਂ ਨੇ ਜੀ ਤਸੀਰ ਨਹੀਂ ਪਤਾ, ਵੀਡੀਓ ਪਾਤੀ, ਉਹ ਬੰਦੇ ਨੂੰ ਨਹੀਂ ਪਤਾ ਆਪਣੇ ਆਪ ਨੂੰ ਮੇਰੀ ਤਸੀਰ ਕਿੱਦਾਂ ਦੀ ਆ, ਉਹ ਧਿਆਨ ਨਹੀਂ ਦਿੰਦੇ ਇਹ ਚੀਜ਼ਾਂ ਨੂੰ, ਕਿਹੜੀਆਂ ਇਹ 'ਚ ਗਰਮ ਨੇ। ਦੇਖੋ ਹੁਣ ਅਣਜਾਣ ਬੰਦਾ, ਉਹਨੂੰ ਨਹੀਂ ਪਤਾ ਕਿਹੜੀ ਤਸੀਰ ਗਰਮ ਹੈ ਕਿਹੜੀ, ਉਹ ਵੈਦ ਹਕੀਮ ਨੂੰ ਹੀ ਪਤਾ ਹੋਊਗਾ। ਉਹਨੇ ਬਣਾਇਆ ਜੀ ਨੁਸਖਾ, ਖਾਦਾ, ਉਹ ਵਿਚਾਰਾ ਜਿਹੜਾ ਮਾੜਾ ਮੋਟਾ ਸੀਗਾ ਉਹ ਵੀ ਡੈੱਡ ਹੋ ਗਿਆ। ਉਹਨੇ ਬੜੀਆਂ ਦਵਾਈਆਂ ਖਾਧੀਆਂ, ਨਹੀਂ ਆਰਾਮ ਮਿਲਿਆ। ਜਦੋਂ ਉਹਦੀ ਤਸੀਰ ਚੈੱਕ ਕੀਤੀ, ਉਹ ਤਸੀਰ ਸੀ ਫਰੂਕੀ ਸਾਹਿਬ ਗਰਮ ਗਰਮ ਤਸੀਰ ਸੀ। ਉਹਨੂੰ ਕੁਝ ਠੰਡੀਆਂ ਦਵਾਈਆਂ ਦਿੱਤੀਆਂ, ਉਹਨੂੰ ਵਧੀਆ ਰਿਜ਼ਲਟ ਮਿਲੇ। ਤੁਹਾਨੂੰ ਮੈਂ ਇੱਕ ਹੋਰ ਚੀਜ਼ ਦੱਸਦਾ, ਆਪਾਂ ਪਿੱਛੇ ਜੇ ਫੁੱਲਾਂ ਦੀ ਪਾਈ ਸੀਗੀ, ਜੀ ਜੀ ਜੀ, ਗੁਲਾਬ ਦੇ ਫੁੱਲਾਂ ਦੀ। ਗੁਲਾਬ ਦੇ ਫੁੱਲਾਂ ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਮੇਰੇ ਕੋਲੇ ਨਾ ਫੋਨ ਆਇਆ, ਕਹਿੰਦਾ ਡਾਕਟਰ ਸਾਹਿਬ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸ਼ੇਅਰ। ਮੈਂ ਕਿਹਾ ਦੱਸੋ। ਕਹਿੰਦੇ ਉਹ ਵੈਸੇ ਸੰਗਦਾ ਸੀ ਬੰਦਾ, ਮਾਤੜ ਬੰਦਾ ਸੀ ਵਿਚਾਰਾ, ਸੰਗਦਾ ਸੀਗਾ, ਮੇਰੇ ਨਾਲ ਗੱਲ ਨਹੀਂ ਸੀ ਖੁੱਲ ਗਿਆ। ਮੈਂ ਕਿਹਾ ਦੱਸੋ, ਕੋਈ ਗੱਲ ਨਹੀਂ, ਡਾਕਟਰ ਨਾਲ ਕੋਈ ਸ਼ਰਮਾਈ ਤੇ ਨਹੀਂ, ਦੱਸੋ ਮੈਨੂੰ ਕੀ ਗੱਲ ਆ। ਉਹ ਕਹਿੰਦਾ ਜੀ ਜਿਹੜੇ ਤੁਸੀਂ ਮੈਨੂੰ ਗੁਲਾਬ ਦੇ ਫੁੱਲ ਦੱਸੇ ਸੀ ਨਾ, ਮੈਂ ਉਹ ਪੀਣਾ, ਜਿਹੜਾ ਤੁਸੀਂ ਦੱਸਿਆ ਸੀ ਵੀ ਉਹਨੂੰ ਭਿਉਂ ਕੇ ਸਵੇਰੇ ਉੱਠ ਕੇ ਮਿਸ਼ਰੀ ਮਿਲਾ ਕੇ ਪੀਣਾ। ਮੈਂ ਕਿਹਾ ਤੁਸੀਂ ਕਾਹਦੇ ਲਈ ਪੀਂਦੇ ਹੋ? ਕਹਿੰਦਾ ਜੀ ਤੁਸੀਂ ਉਹਨੂੰ ਦੱਸਿਆ ਸੀਗਾ ਵੀ ਜਿਹੜੇ ਗਰਮੀ ਦੇ ਕਾਰਨ ਡਾਊਨ ਹੋ ਚੁੱਕੇ ਨੇ, ਪ੍ਰੋਬਲਮ ਆ ਗਈ ਆ, ਉਹਨਾਂ ਲਈ ਬਹੁਤ ਵਧੀਆ ਇਹ ਅੰਮ੍ਰਿਤ ਆ। ਕਹਿੰਦਾ ਜੀ ਮੈਂ ਉਹ ਚੀਜ਼ ਨੂੰ ਅਜਮਾਇਆ, ਕਹਿੰਦਾ ਮੈਨੂੰ ਤੀਜੇ ਦਿਨ ਰਿਜ਼ਲਟ ਮਿਲ ਗਿਆ ਜੀ। ਬਿਲਕੁਲ ਡੈੱਡ ਬੰਦਾ ਜਿਹੜਾ ਤੀਜੇ ਦਿਨ ਰਿਜ਼ਲਟ ਮਿਲ ਜੇ, ਮੈਂ ਤਾਂ ਆਪ ਹੈਰਾਨ ਸੀਗਾ ਜੀ ਵੀ ਇੰਨੇ ਵਧੀਆ ਰਿਜ਼ਲਟ ਨੇ। ਦੇਖੋ ਜਦੋਂ ਅਸੀਂ ਕੋਈ ਅਜਮਾਉਂਦੇ ਆ, ਫਿਰ ਅਸੀਂ ਅੱਗੇ ਲੋਕਾਂ ਨਾਲ ਸ਼ੇਅਰ ਕਰਦੇ ਆ, ਸਾਨੂੰ ਹੁੰਦਾ ਵੀ ਅਸੀਂ ਇੱਦਾਂ ਹੀ ਲੈ ਕੇ ਨਾ ਮਰ ਜਾਈਏ, ਜੇ ਸਾਡੇ ਕੋਲ ਕੁਝ ਹੈਗਾ ਅਸੀਂ ਵੰਡੀਏ ਲੋਕਾਂ ਨੂੰ। ਦੇਖੋ ਲੋਕ ਕਈ ਮੇਰੇ ਕੋਲ ਵੈਦ,
ਇਹਦੇ ਵਾਸਤੇ ਵੀ ਵੱਡਾ ਜਿਗਰਾ ਚਾਹੀਦਾ ਜੀ। ਬਹੁਤ ਵੈਦ ਹਕੀਮਾਂ ਕੋਲ ਬਹੁਤ ਵਧੀਆ ਵਧੀਆ ਨੁਸਖੇ ਨੇ, ਪਰ ਆਪਣੇ ਨਾਲ ਹੀ ਲੈ ਕੇ ਤੁਰ ਜਾਂਦੇ।
ਹਾਂਜੀ, ਉਹੀ ਮੈਂ ਦੱਸਣ ਲੱਗਿਆ ਸੀ ਨਾ, ਮੇਰੇ ਕੋਲ ਬਹੁਤ ਇਦਾਂ ਦੇ ਮੇਰੇ ਨਾਲ ਵੀ ਜਾਣ ਪਛਾਣ ਦੇ, ਹੁਣ ਦੇਖੋ ਸਾਡੇ ਨਾਲ ਹੁੰਦੇ ਨੇ, ਅਟੈਚ ਨੇ, ਉਹ ਕਈ ਕਹਿ ਦਿੰਦੇ ਨਹੀਂ ਜੀ ਇਹ ਚੀਜ਼ਾਂ ਨੂੰ ਅਸੀਂ ਸ਼ੇਅਰ ਨਹੀਂ ਕਰਨਾ, ਫਿਰ ਸਾਡੇ ਕੋਲ ਕੌਣ ਆਊਗਾ। ਮੈਂ ਕਹਿੰਦਾ ਜੀ ਘਰੇ ਬੈਠ ਕੇ ਇਲਾਜ ਕਰੋ, ਕੁਦਰਤ ਤੁਹਾਨੂੰ ਵਧੀਆ ਜੀਵਨ ਦੇਵੇ। ਅਸੀਂ ਪੈਸਾ ਤਾਂ ਦੇਖੋ ਸਾਰੀ ਦੁਨੀਆ ਕਮਾਉਂਦੀ ਆ ਫਰੂਕੀ ਸਾਹਿਬ, ਜ਼ਰੂਰਤ ਆ, ਸਮਾਜ ਵਿੱਚ ਰਹਿੰਦੇ ਆ, ਮੇਰਾ ਵੀ ਢਿੱਡ ਨਹੀਂ ਭਰਨਾ, ਮੈਨੂੰ ਵੀ ਭੁੱਖ ਲੱਗਣੀ ਆ, ਮੇਰੇ ਬੱਚਿਆਂ ਨੇ ਸਕੂਲ ਜਾਣਾ, ਸਾਰਿਆਂ ਨੂੰ ਪੈਸੇ ਦੀ ਹਰ ਬੰਦੇ ਨੂੰ ਲੋੜ ਆ, ਲੇਕਿਨ ਇੰਨਾ ਵੀ ਨਾ ਕਮਾਓ ਜਿਹੜਾ ਸਾਨੂੰ ਕੁਦਰਤੀ ਉਹਦੀ ਦਰਗਾਹ 'ਚ ਜਾ ਕੇ ਸਾਨੂੰ ਉੱਥੇ ਸ਼ਰਮਿੰਦਗੀ ਮਹਿਸੂਸ ਹੋਵੇ, ਸਾਡੇ ਡੰਡੇ ਪੈਣ, ਸਾਡੇ ਛਿੱਤਰ ਪੈਣ। ਅਸੀਂ ਉਹ ਚੀਜ਼ ਤੋਂ ਵੀ ਬਚ ਕੇ ਰਹਿਣਾ ਚਾਹੀਦਾ। ਮੈਂ ਕਹਿੰਦਾ ਜੇ ਕੁਦਰਤ ਨੇ ਸਾਨੂੰ ਕੁਝ ਦਿੱਤਾ, ਅਸੀਂ ਲੋਕਾਂ ਦੇ ਵਿੱਚ ਵੰਡੀਏ। ਇਹਦੀ ਮੈਂ ਇੱਕ ਹੋਰ ਨੁਸਖਾ ਵਧੀਆ ਦੱਸਣ ਜਾ ਰਿਹਾ ਤੁਹਾਨੂੰ, ਜਿਹੜਾ ਸਾਡੀਆਂ ਭੈਣਾਂ ਦੀ ਸਾਨੂੰ ਬਹੁਤ ਜ਼ਿਆਦਾ ਸਮੱਸਿਆ ਸੀਗੀ, ਸਾਨੂੰ ਫੋਨ ਕਾਲ ਸਾਰੀਆਂ ਤੇ ਸਾਡੇ ਕੋਲ ਇਲਾਜ ਵੀ ਹੋ ਰਹੇ ਨੇ। ਜਿਨ੍ਹਾਂ ਭੈਣਾਂ ਦੇ ਵਾਲ ਝੜਦੇ ਨੇ, ਜਿਨ੍ਹਾਂ ਭੈਣਾਂ ਦੇ ਵਾਲਾਂ ਦੀ ਬਹੁਤ ਸਮੱਸਿਆ, ਜਿਨ੍ਹਾਂ ਦੇ ਵਿੱਚ ਡੈਂਡਰਫ ਰਹਿੰਦੀ ਆ, ਦੋ ਮੂਹੇ ਵਾਲ ਹੋ ਜਾਂਦੇ ਨੇ, ਵਾਲਾਂ ਦੀ ਗਰੋਥ ਨਹੀਂ ਹੁੰਦੀ, ਫਰੂਕੀ ਸਾਹਿਬ ਇੰਨੇ ਵਧੀਆ ਰਿਜ਼ਲਟ ਨੇ ਜਿੰਨੇ ਕਹਿ ਦੋ। ਇਹਨਾਂ ਦੇ ਪੱਤਿਆਂ ਦੀ ਉੱਦਾਂ ਹੀ ਚਟਣੀ ਬਣਾਉਣੀ ਆ, ਚਟਣੀ ਬਣਾ ਕੇ ਚੰਗੀ ਤਰ੍ਹਾਂ ਕੱਪੜ ਛਾਣ ਕਰਕੇ ਨਿਚੋੜ ਲੈਣਾ ਇਹਨਾਂ ਨੂੰ, ਨਿਚੋੜ ਕੇ ਉਹਦਾ ਜਿਹੜਾ ਪਾਣੀ ਹੋਊਗਾ ਉਹਦਾ ਲੇਪ ਕਰ ਲੈਣਾ, ਜਿੱਦਾਂ ਅਸੀਂ ਮਹਿੰਦੀ ਲਾਉਂਦੇ ਆ।
ਮਹਿੰਦੀ ਲਾ ਕੇ ਲੇਪ ਕਰ ਲੈਣਾ, ਉਹਨੂੰ ਅੱਧਾ ਘੰਟਾ ਸੁੱਕਣ ਦਿਓ। ਸੁੱਕਣ ਤੋਂ ਬਾਅਦ ਤੁਸੀਂ ਉਹਨਾਂ ਨੂੰ ਵਾਲਾਂ ਨੂੰ ਗਰਮ ਪਾਣੀ ਨਾਲ ਧੋ ਦਿਓ। ਮੈਂ ਕਿਹਾ ਜੀ ਇੰਨੀ ਵਧੀਆ ਚਮਕ ਆਊਗੀ, ਜਿਹੜੇ ਤੁਹਾਡੇ ਵਾਲ ਝੜਦੇ ਨੇ, ਗਰੋਥ ਨਹੀਂ ਕਰ ਰਹੇ ਵਾਲ, ਵਾਲਾਂ ਦੀ ਸਮੱਸਿਆ ਬਿਲਕੁਲ ਠੀਕ ਹੋ ਜਾਊਗੀ। ਇਹਦੇ ਵਿੱਚ ਕੀ ਆ ਫਰੂਕੀ ਸਾਹਿਬ, ਜਿਹੜੇ ਨਾ ਅਹ, ਵਾਲਾਂ ਦੀਆਂ ਦਵਾਈਆਂ ਖਾ ਖਾਂਦੇ, ਮੈਂ ਕਹਿੰਦਾ ਬਹੁਤ ਦੇਖਦਾ, ਕੋਈ ਕਹਿੰਦਾ ਇਹ ਵਿਟਾਮਿਨ ਈ ਖਾਓ, ਫਲਾਣਾ ਖਾਓ, ਢਮਕਾਣਾ, ਕੋਈ ਲੋੜ ਨਹੀਂ ਹੈਗੀ। ਤੁਸੀਂ ਇਹਨੂੰ ਅਜ਼ਮਾਓ, ਇਹਦਾ ਲੇਪ ਹੀ ਕਰਨਾ ਸਿਰਫ ਹਫ਼ਤੇ 'ਚ ਇੱਕ ਵਾਰ, ਕੋਈ ਜ਼ਿਆਦਾ ਨਹੀਂ ਵੀ ਰੋਜ਼ ਕਰਨਾ, ਹਫ਼ਤੇ 'ਚ ਇੱਕ ਵਾਰ ਵੀ ਕਰ ਲਵਾਂਗਾ ਨਾ, ਮਹੀਨੇ 'ਚ ਚਾਰ ਦਿਨ, ਮੈਂ ਕਹਿੰਦਾ ਜੀ ਵਧੀਆ ਰਿਜ਼ਲਟ ਨੇ। ਜਿਹੜੇ ਗੰਜੇ ਨੇ ਵਾਲ ਆਉਣ ਲੱਗ ਜਾਣਗੇ, ਜਿਨ੍ਹਾਂ ਦੇ ਵਾਲ ਝੜਦੇ ਨੇ ਵਾਲ ਝੜਨੋਂ ਰੁਕ ਜਾਣਗੇ, ਜਿਨ੍ਹਾਂ ਦੇ ਲੇਡੀਜ਼ ਪਰੇਸ਼ਾਨ ਨੇ, ਕਹਿੰਦੀਆਂ ਨੇ ਸਾਡੀ ਤਾਂ ਇੰਨੀ ਇੰਨੀ ਕੁ ਪੋਨੀ ਜੀ ਰਹਿ ਗਈ, ਉਹਨਾਂ ਦੀ ਵਧੀਆ ਗਰੋਥ ਹੋ ਜੂ।
ਵੱਡੀ ਗੁੱਤ ਤੋਂ ਜਿਨ੍ਹਾਂ ਦੀ ਪੌਣੀ ਰਹਿ ਗਈ, ਉਹਨਾਂ ਤੇ ਕੰਮ ਕਰੇਗਾ।
ਜੀ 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 ਹਾਂਜੀ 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 ਵਧੀਆ।
ਗੁੱਤ ਮੋੜ ਲਿਆਏਗਾ।
ਮੈਂ ਕਿਹਾ ਜੀ ਗਿੱਟੇ ਗਿੱਟਿਆਂ ਤੱਕ ਜਾਊ, ਵਧੀਆ ਰਿਜ਼ਲਟ ਨੇ। ਇੱਕ ਹੋਰ ਮੈਂ ਤੁਹਾਨੂੰ ਦੱਸਦਾ ਫਰੂਕੀ ਸਾਹਿਬ, ਇਹਦੇ ਵਿੱਚ ਨਾ ਜਿਹੜੀਆਂ ਭੈਣਾਂ ਨੂੰ ਲਕੋਰੀਆ, ਜਿੱਦਾਂ ਮੈਂ ਚਟਣੀ ਬਣਾ ਕੇ ਦੱਸੀ ਹੈ ਨਾ ਵੀ ਧਾਤ ਦੇ ਸੁਪਨ ਦੋਸ਼ ਤੇ ਕੰਮ ਕਰਦੀ ਹੈ, ਇਹ ਲਕੋਰੀਆ ਤੇ ਵੀ ਬਹੁਤ ਵਧੀਆ ਕੰਮ ਕਰਦਾ।
ਹਾਂਜੀ,
ਉਦਾਂ ਹੀ ਚਟਣੀ ਬਣਾ ਕੇ ਤੁਸੀਂ ਇਹਦੇ ਪੱਤਿਆਂ ਦੀ ਅਹ, ਖਾਣਾ ਸ਼ੁਰੂ ਕਰ ਦਿਓ ਇਹਨੂੰ ਸਵੇਰੇ ਸ਼ਾਮ ਖਾਲੀ ਪੇਟ, ਥੋੜ੍ਹੀ ਲੈ ਕੇ ਉੱਪਰ ਦੀ ਪਾਣੀ ਪੀ ਸਕਦੇ ਹੋ। ਮੈਂ ਕਿਹਾ ਜੀ ਉਹਨਾਂ ਦਾ ਲਕੋਰੀਆ, ਜਿਹੜੇ ਕਹਿੰਦੀਆਂ ਨਾ ਅਸੀਂ ਅੱਕ ਚੁੱਕੇ ਦਵਾਈਆਂ ਖਾ ਕੇ, ਲਕੋਰੀਆ ਵੀ ਠੀਕ ਕਰ ਦੂ ਇਹ। ਮੈਂ ਕਿਹਾ ਜੀ ਇੰਨੇ ਵਧੀਆ ਰਿਜ਼ਲਟ ਜਿੰਨੇ ਕਹਿ ਦੋ, ਬਹੁਤ ਵਧੀਆ ਵਧੀਆ ਰਿਜ਼ਲਟ ਨੇ। ਜਿਨ੍ਹਾਂ ਦੇ ਵਾਲ ਤੋੜ ਨਿਕਲ ਆਉਂਦਾ, ਜਿਹੜੇ ਕਹਿੰਦੇ ਨੇ ਆ ਫੋੜੇ ਫਿੰਸੀਆਂ ਨਿਕਲਣ ਠੀਕ ਨਹੀਂ ਹੁੰਦੀਆਂ, ਐਡੇ ਐਡੇ ਬਣ ਜਾਂਦੇ ਆ, ਕਹਿੰਦੇ ਪਸ ਭਰ ਗਈ ਉਹਦੇ ਵਿੱਚ।
ਫੋੜੇ ਫਿੰਸੀਆਂ,
ਇਹਦੀ ਚਟਣੀ ਬਣਾ ਕੇ ਫਰੂਕੀ ਸਾਹਿਬ ਕੁੱਟ ਕੇ ਚੰਗੀ ਤਰ੍ਹਾਂ ਫੋੜੇ ਦੇ ਉੱਪਰ ਲਾ ਲਓ, ਮੰਨ ਲਓ ਦੋ ਦਿਨ ਚ ਤੁਹਾਡਾ ਫੋੜਾ, ਦੋ ਤੋਂ ਤਿੰਨ ਦਿਨ, ਜਿੱਥੇ ਸੱਤ ਅੱਠ ਦਿਨ ਲੱਗ ਜਾਂਦੇ ਨੇ ਦਵਾਈ ਖਾ ਕੇ, ਦੋ ਤੋਂ ਤਿੰਨ ਦਿਨਾਂ 'ਚ ਫੋੜਾ ਹੀ ਠੀਕ ਹੋ ਜਾਊਗਾ ਤੁਹਾਡਾ।
ਅੱਛਾ ਡਾਕਟਰ ਸਾਹਿਬ, ਤੁਸੀਂ ਵੀ ਕਹਿ ਰਹੇ ਸੀ ਕਿ ਜਿਹੜੇ ਇਹਦੀ ਦਾਤਣ ਦਾ ਵੀ ਇਸਤੇਮਾਲ ਕੀਤਾ ਜਾ ਸਕਦਾ, ਚੱਬੀ ਵੀ ਜਾ ਸਕਦੀ ਹੈ ਇਹਦੀ ਦਾਤਣ।
ਹਾਂਜੀ, ਦਾਤਣ ਜਿਵੇਂ ਹੁਣ ਦੰਦਾਂ ਦੇ ਮਸੂੜੇ ਫੁੱਲ ਗਏ, ਮਸੂੜੇ ਜਾਣੀ ਕਹਿ ਦਿੰਦੇ ਅਸੀਂ ਤੱਤਾ ਠੰਡਾ ਲੱਗਦਾ ਦੰਦਾਂ ਦੇ ਵਿੱਚ, ਪਸ ਨਿਕਲਦੀ ਆ ਜਾਂ ਬਲੱਡ ਬਾਰ-ਬਾਰ ਆਉਂਦਾ, ਉਹਨਾਂ ਨੂੰ ਦਾਤਣ ਕਰਨੀ ਵੀ ਵਧੀਆ ਫਰੂਕੀ ਸਾਹਿਬ।
ਹਾਂਜੀ, ਪਾਇਰੀਆ ਜਿਹਨੂੰ ਕਹਿੰਦੇ ਨੇ, ਵਾਰ-ਵਾਰ ਮੂੰਹ ਚੋਂ ਖੂਨ ਆਉਂਦਾ, ਕੁਝ ਵੀ ਅਸੀਂ ਅਗਰ ਸੇਬ ਤੇ ਦੰਦੀ ਵੱਢਦੇ ਆ, ਅਮਰੂਦ ਤੇ ਦੰਦੀ ਵੱਢਦੇ, ਨਾਲ ਬਲੱਡ ਆ ਜਾਂਦਾ।
ਜੀ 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 ਉਹਨਾਂ ਨੂੰ ਜਿਵੇਂ ਮੰਨ ਲਓ ਬਲੱਡ ਆਉਂਦਾ ਨਾਲ ਹਨਾ, ਕੋਈ ਆਪਾਂ ਸੇਬ ਖਾਣ ਲੱਗੇ ਆ ਜਾਂਦਾ, ਜਾਂ ਤੁਹਾਨੂੰ ਮੰਨ ਲਓ ਮੂੰਹ 'ਚ ਬਦਬੂ ਆਉਂਦੀ ਆ, ਉਹਦੇ ਲਈ ਇਹਦੀ ਦਾਤਣ ਦਾ ਵੀ ਇਸਤੇਮਾਲ ਕਰ ਸਕਦੇ ਹੋ ਤੁਸੀਂ।
ਸਵੇਰੇ ਸ਼ਾਮ ਕੀਤਾ ਜਾ ਸਕਦਾ ਇਕੱਲਾ ਸਵੇਰੇ?
ਜਦੋਂ ਮਰਜ਼ੀ ਕਰ ਲਓ, ਜ਼ਿਆਦਾ ਪ੍ਰੋਬਲਮ ਦੋ ਟਾਈਮ ਕਰ ਲਓ, ਨਹੀਂ ਇੱਕ ਟਾਈਮ ਕਰ ਲਓ।
ਕਿੰਨੇ ਟਾਈਮ 'ਚ ਰਿਜ਼ਲਟ ਦਊ ਇਹਦੀ ਲੱਕੜ?
ਪਹਿਲੇ ਤੋਂ ਦੂਜੇ ਦਿਨ ਜੀ।
ਪਹਿਲੇ ਦਿਨ ਹੀ?
ਪਹਿਲੇ ਤੋਂ ਦੂਜੇ ਦਿਨ।
ਸਭ ਬਹੁਤ ਵੱਡਾ ਦਾਅਵਾ ਹੈ।
ਮੈਂ ਕਿਹਾ ਜੀ ਦਾਅਵਾ ਮੇਰੇ ਅਜ਼ਮਾਏ ਹੋਏ ਨੁਸਖੇ ਨੇ ਫਰੂਕੀ ਸਾਹਿਬ। ਜਦੋਂ ਮੈਂ ਨਾ ਇੱਕ ਹੋਰ ਆ ਫਰੂਕੀ ਸਾਹਿਬ, ਮੇਰੇ ਜਿਹੜੇ ਵੀਡੀਓ ਸੁਣ ਰਹੇ ਨੇ, ਮੇਰੇ ਕੋਲੇ ਪੇਸ਼ੈਂਟ ਆਉਂਦੇ ਨੇ, ਉਹਨਾਂ ਨੂੰ ਪਤਾ ਹੋਣਾ, ਜਦੋਂ ਮੇਰੇ ਕੋਲੇ ਆਉਂਦੇ ਨੇ ਮੈਂ ਇਕੱਲੀ ਦਵਾਈ ਨਹੀਂ ਦਿੰਦਾ, ਪਰਮਾਤਮਾ ਦੀ ਕਿਰਪਾ ਨਾਲ ਨੁਸਖੇ ਵੀ ਦੇਈਦੇ ਆ। ਅਗਲੇ ਨੂੰ ਕਹੀਦਾ ਵੀ ਆਹ ਨੁਸਖਾ ਵੀ ਅਜਮਾਓ ਨਾਲ, ਜਦੋਂ ਤੁਸੀਂ ਇਹ ਨੁਸਖਾ ਅਜਮਾਓਗੇ ਨਾ ਦਵਾਈ ਦੇ ਨਾਲ ਵਧੀਆ ਰਿਜ਼ਲਟ ਮਿਲਣਗੇ। ਦੇਖੋ ਫਰੂਕੀ ਸਾਹਿਬ, ਇਹਦੇ ਨਾ ਜਿਹੜੇ ਪੱਤੇ ਨੇ, ਪੱਤਿਆਂ ਨੂੰ ਉਬਾਲ ਕੇ ਚੰਗੀ ਤਰ੍ਹਾਂ ਇਹਦਾ ਕਾੜਾ ਬਣਾ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਸੈਦਾ ਨਮਕ ਪਾ ਕੇ, ਜਿਵੇਂ ਮੈਂ ਪਹਿਲਾਂ ਦੱਸਿਆ ਸੀ ਖਾਂਸੀ ਲਈ, ਇਹਦੀ ਕੁਰਲਾ ਕਰਨ ਨਾਲ ਤੁਹਾਨੂੰ ਮੈਂ ਕਹਿੰਦਾ ਪਹਿਲੇ ਦਿਨ ਤੋਂ ਹੀ ਜਿੰਨਾ ਮਰਜ਼ੀ ਦਰਦ ਹੋਵੇ, ਜਾੜ ਦੇ ਦਰਦ ਦਾ, ਤੁਹਾਡੇ ਦੰਦਾਂ ਦੇ ਦਰਦ ਦਾ, ਉਹ ਵੀ ਹਟਾ ਦਿੰਦਾ ਹੈ।
ਅੱਛਾ, ਤੇ ਫਿਰ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਹੈ ਕਿ ਜਦੋਂ ਇਸ ਤਰ੍ਹਾਂ ਦੇ ਅਸੀਂ ਇਸਤੇਮਾਲ ਕਰਦੇ, ਤੁਸੀਂ ਦੱਸਦੇ ਹੋ ਟੋਟਕੇ, ਫਾਰਮੂਲੇ, ਨੁਸਖੇ ਜਿਹੜੇ ਤੁਸੀਂ ਇਸਤੇਮਾਲ ਦੇ ਵਿੱਚ ਲੈ ਕੇ ਆਉਂਦੇ ਹੋ। ਤੁਸੀਂ ਦੇਖੋ, ਅੱਜ ਇਹ ਬੇਰੀ ਦੇ ਉੱਤੇ ਡਾਕਟਰ ਸਾਹਿਬ ਨੇ ਬੜੀ ਵਧੀਆ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਸ਼ਖਸ ਇਸ ਬੇਰੀ ਦੇ ਜਿਹੜੇ ਪੱਤੇ ਹੈਗੇ ਨੇ, ਉਹਦੀ ਦਾਤਣ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦੇਗਾ ਤਾਂ ਉਹਨੂੰ ਬਹੁਤ ਵਧੀਆ ਰਿਜ਼ਲਟ ਹੈਗੇ ਨੇ ਉਹਦੇ ਸਰੀਰ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ। ਇੱਕ ਆਖਰੀ ਸਵਾਲ ਇਹ ਹੈ ਜੀ ਡਾਕਟਰ ਸਾਹਿਬ, ਤੁਹਾਡੇ ਜਦੋਂ ਨੁਸਖਾ ਤੁਸੀਂ ਪਾਉਣੇ ਹੋ, ਨੁਸਖੇ ਨੂੰ ਬਹੁਤ ਜ਼- ਵੱਡੀ ਮਿਕਦਾਰ ਦੇ ਵਿੱਚ ਲੋਕਾਂ ਨੂੰ ਫਾਇਦਾ ਹੁੰਦਾ ਹੈ, ਲੋਕ ਆਪੋ ਆਪਣੇ ਡਾਕਟਰਾਂ ਨਾਲ, ਹਕੀਮਾਂ ਨਾਲ ਕੰਸਲਟ ਕਰਕੇ ਉਹਨੂੰ ਇਸਤੇਮਾਲ ਦੇ ਵਿੱਚ ਲੈ ਕੇ ਆਉਂਦੇ ਨੇ, ਜਿਹੜੇ ਲੈ ਕੇ ਆਉਂਦੇ ਨੇ। ਬਹੁਤ ਵਾਰ ਹੁੰਦਾ ਜੀ ਤੁਸੀਂ ਦੱਸ ਦਿੰਦੇ ਹੋ, ਉਹ ਕਹਿੰਦੇ ਜੀ ਸਾਨੂੰ ਇੰਨਾ ਜ਼ਿਆਦਾ ਫਰਕ ਨਹੀਂ ਪਿਆ, ਉੱਨੀ ਇੱਕੀ ਦਾ ਹੀ ਫਰਕ ਪਿਆ। ਫਿਰ ਉਹ ਕਾਰਨ ਕੀ ਬਣਦਾ ਜੀ? ਤੁਸੀਂ ਤਾਂ ਕਹਿ ਰਹੇ ਹੋ ਵੀ ਇਹ ਤੁਹਾਡਾ ਸਰੀਰ ਡੈਫਰ ਕਰ ਸਕਦਾ ਹੈ, ਮਤਲਬ ਸਰੀਰ ਟੂ ਸਰੀਰ ਵੈਰੀ ਕਰ ਸਕਦਾ, ਲੇਕਿਨ ਇਹਦੇ 'ਚ ਕੋਈ ਘਾਟ ਨਹੀਂ ਹੈਗੀ, ਨੁਸਖੇ 'ਚ, ਫਾਰਮੂਲੇ 'ਚ ਮੇਰੇ 'ਚ ਕੋਈ ਘਾਟ ਨਹੀਂ ਹੁੰਦੀ।
ਦੇਖੋ ਫਰੂਕੀ ਸਾਹਿਬ, ਜੀਭ ਦਾ ਸਵਾਦ, ਜਿਹੜਾ ਜੀਭ ਦਾ ਸਵਾਦ ਆ, ਸਭ ਤੋਂ ਵੱਡਾ ਸਾਡਾ ਕਾਰਨ ਆ ਉਹ ਬਿਮਾਰੀਆਂ ਦਾ।
ਜੀ।
ਜੇ ਤੁਸੀਂ ਜੀਭ ਦਾ ਸਵਾਦ ਨਹੀਂ ਰੋਕ ਸਕਦੇ, ਤੁਸੀਂ ਕਿਸੇ ਦਵਾਈ ਨਾਲ ਵੀ ਨਹੀਂ ਠੀਕ ਹੋ ਸਕਦੇ। ਨੁਸਖੇ ਨੇ ਤਾਂ ਕੰਮ ਕੀ ਕਰਨਾ ਫਰੂਕੀ ਸਾਹਿਬ? ਮੇਰੇ ਕੋਲੇ ਪੇਸ਼ੈਂਟ ਆਉਂਦੇ ਨੇ, ਮੇਰੇ ਮੈਂ ਤੁਹਾਨੂੰ ਯਕੀਨ ਮੰਨਿਓ ਫਰੂਕੀ ਸਾਹਿਬ, ਐਦਾਂ ਦੇ ਪੇਸ਼ੈਂਟ ਨੇ ਜਿਹੜੇ ਕਈ ਵਾਰ ਕਹਿ ਦਿੰਦੇ ਨੇ ਜੀ ਅਸੀਂ ਤਾਂ ਆਹ ਚੀਜ਼ ਬੰਦ ਨਹੀਂ ਕਰਨੀ, ਦਵਾਈ ਮਰ ਜਾਂਗੇ, ਲੇਕਿਨ ਆਹ ਚੀਜ਼ ਖਾਣਾ ਪੀਣਾ ਨਹੀਂ ਬੰਦ ਕਰ ਸਕਦੇ। ਜੀਭ ਦਾ ਸਵਾਦ ਨਹੀਂ ਜਿਹੜਾ ਬੰਦਾ ਰੋਕ ਸਕਦਾ ਫਰੂਕੀ ਸਾਹਿਬ, ਉਹ ਜ਼ਿੰਦਗੀ 'ਚ ਕਦੇ ਠੀਕ ਹੀ ਨਹੀਂ ਹੋ ਸਕਦਾ। ਜਿਹੜੇ ਬੰਦੇ ਕਹਿੰਦੇ ਨੇ ਅੰਗਰੇਜ਼ੀ ਦਵਾਈਆਂ, ਅੰਗਰੇਜ਼ੀ ਦਵਾਈਆਂ ਵੀ ਉਹਨੂੰ ਦਬਾ ਸਕਦੀਆਂ, ਰੋਕ ਸਕਦੀਆਂ ਬਿਮਾਰੀ ਨੂੰ, ਜੇ ਕਹੀਏ ਜੜ ਚੋਂ ਖਤਮ ਨਹੀਂ ਕਰ ਸਕਦੀਆਂ। ਫਰੂਕੀ ਸਾਹਿਬ, ਅੱਜ ਮੈਂ ਕਹਿਤਾ ਤਾਂ ਇਹ ਮੇਰੀ ਗੱਲ ਨੋਟ ਕਰ ਲਿਓ, ਜੇ ਤੁਸੀਂ ਜੀਭ ਦਾ ਸਵਾਦ ਨਹੀਂ ਰੋਕਦੇ, ਤੁਹਾਨੂੰ ਅੰਦਰ ਦੀ ਅੰਦਰ ਬਿਮਾਰੀਆਂ ਵੱਧਦੀਆਂ ਜਾਣਗੀਆਂ, ਘਟਣੀਆਂ ਨਹੀਂ ਹੈਗੀਆਂ, ਅੰਦਰ ਦੀ ਅੰਦਰ ਬਿਮਾਰੀਆਂ ਵੱਧਦੀਆਂ ਜਾਣਗੀਆਂ। ਉਹ ਇੱਕ ਨਾ ਇੱਕ ਦਿਨ ਫਿਰ ਸਾਨੂੰ ਲਾਸਟ ਤੇ ਜਾ ਕੇ ਦੱਸਦੀਆਂ। ਫਿਰ ਅਸੀਂ ਪਤਾ ਕੀ ਕਹਿੰਦੇ ਆ ਅਸੀਂ ਕਹਿੰਦੇ ਜੀ ਮੈਂ ਤਾਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਪ੍ਰਮਾਤਮਾ ਨੇ ਸਾਡਾ ਮਾੜਾ ਕਰਤਾ।
ਜੀ?
ਉਹ ਭਲਿਆ ਮਾਨਸਾ, ਕਦੇ ਵੀ ਪ੍ਰਮਾਤਮਾ ਸਾਡਾ ਮਾੜਾ ਨਹੀਂ ਕਰੂ, ਸਾਡਾ ਚੰਗਾ ਹੀ ਕਰੂ। ਜੇ ਸਾਨੂੰ ਜ਼ਿੰਦਗੀ ਉਹਨੇ ਦਿੱਤੀ ਆ, ਸਾਨੂੰ ਇੱਥੇ ਭੇਜਿਆ ਤਾਂ ਸਾਡਾ ਮਾੜਾ ਕਰਨ ਨੂੰ ਨਹੀਂ ਭੇਜਿਆ ਉਹਨੇ। ਕੁਛ ਟਾਈਮ ਸਾਡਾ ਖਰਾਬ ਹੋ ਸਕਦਾ, ਲੇਕਿਨ ਸਾਡਾ ਮਾੜਾ ਨਹੀਂ ਹੋ ਸਕਦਾ। ਦੋ ਟਾਈਮ ਮਹਾਰਾਜ ਦਾ ਨਾਮ ਲਿਆ ਕਰੋ, ਜਿਹਨੂੰ ਵੀ ਮੰਨਦੇ ਹੋ ਉਹਦਾ ਪਾਠ ਪੂਜਾ ਕਰਿਆ ਕਰੋ, ਸਵੇਰੇ ਉਹਦੇ ਸ਼ੁਕਰਾਨਾ ਕਰਿਆ ਕਰੋ, ਸੱਚਿਆ ਪਾਤਸ਼ਾਹ ਤੂੰ ਸਾਨੂੰ ਵਧੀਆ ਜੀਵਨ ਦਿੱਤਾ, ਤੇ ਤੁਹਾਨੂੰ ਤੰਦਰੁਸਤੀ ਬਖਸ਼ੂਗਾ। ਜੇ ਤੁਸੀਂ ਉਹਦਾ ਸ਼ੁਕਰਾਨਾ ਨਹੀਂ ਕਰਦੇ ਤਾਂ ਫਿਰ ਤਾਂ ਅਸੀਂ ਜੀ ਬਿਮਾਰੀਆਂ ਨਾਲ ਵੀ ਘਿਰਨਾ, ਅਸੀਂ ਦੁੱਖਾਂ 'ਚ ਵੀ ਜਾਣਾ, ਸਾਰੇ ਪਾਸੇ ਜਾਣਾ। ਇੰਨੀ ਕੁ ਗੱਲ ਮੇਰੀ ਨੋਟ ਕਰ ਲਿਓ। ਜੇ ਤੁਸੀਂ ਇਹ ਚੀਜ਼ਾਂ ਨੂੰ ਕਰ ਲਿਆ, ਇਹ ਪ੍ਰਮਾਤਮਾ ਦੀ ਦਿੱਤੀ ਹੋਈ ਕੁਦਰਤੀ ਸਾਨੂੰ ਪੌਦੇ ਦਿੱਤੇ ਨੇ, ਜੜੀਆਂ ਬੂਟੀਆਂ ਦਿੱਤੀਆਂ ਨੇ, ਸਾਨੂੰ ਨਿਰਾਸ਼ ਨਹੀਂ ਕਰਦੀਆਂ ਕਦੇ, ਸਾਨੂੰ ਫਾਇਦਾ ਹੀ ਕਰਨਗੀਆਂ। ਹੱਥ ਜੋੜ ਕੇ ਬੇਨਤੀ ਆ, ਵਧੀਆ ਸ਼ੁਕਰਾਨਾ ਕਰਿਆ ਕਰੋ ਮਾਲਕ ਨੇ ਜੇ ਤੁਹਾਨੂੰ ਦੋ ਵਕਤ ਦੀ ਰੋਟੀ ਵਧੀਆ ਦਿੱਤੀ ਆ।
ਅੱਛਾ ਡਾਕਟਰ ਸਾਹਿਬ, ਜੀ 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 ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਡਾ ਟ੍ਰੀਟਮੈਂਟ ਦਾ ਕਿਹੜਾ ਉਹ ਹੁੰਦਾ ਹੈ ਜਿਹੜਾ ਫਾਰਮੂਲਾ, ਨੁਸਖਾ, ਉਹ ਕੀ ਹੁੰਦਾ ਜੀ ਤੁਹਾਡਾ? ਤੁਸੀਂ ਮੰਨ ਲਓ ਕਿਸੇ ਨੂੰ ਪੱਤੇ ਨਾਲ, ਤੁਹਾਡੇ ਫਾਰਮੂਲੇ ਨਾਲ ਫਰਕ ਨਹੀਂ ਪਿਆ, ਫਿਰ ਤੁਸੀਂ ਕੀ ਕਰਦੇ ਹੋ?
ਫਰੂਕੀ ਸਾਹਿਬ, ਸਾਡੀ ਇਲੈਕਟ੍ਰੋਪੈਥੀ ਮੈਡੀਸਨ ਆ, ਡ੍ਰੌਪਸ ਹੁੰਦੇ ਨੇ, ਅਰਕ ਕੱਢੇ ਹੁੰਦੇ ਨੇ। ਜਿੱਦਾਂ ਇਹ ਜੜੀਆਂ ਬੂਟੀਆਂ ਨੇ, ਅਸੀਂ ਇਹਨਾਂ ਦਾ ਅਰਕ ਕੱਢਦੇ ਹਾਂ। ਅਰਕ ਕੱਢ ਕੇ ਅਸੀਂ ਪੇਸ਼ੈਂਟ ਦੇ ਬਿਮਾਰੀ ਅਕੋਰਡਿੰਗ, ਜਿੱਦਾਂ ਦੀ ਬਿਮਾਰੀ ਆ, ਅਸੀਂ ਉਹਦਾ ਇਲਾਜ ਕਰਦੇ ਹਾਂ। ਉਹਨਾਂ ਨੂੰ ਕਿੱਦਾਂ ਅਸੀਂ ਡ੍ਰੌਪਸ ਦੇਣੇ ਆ, ਕਿੱਦਾਂ ਕੰਬੀਨੇਸ਼ਨ ਬਣਾਉਣਾ, ਅਸੀਂ ਉੱਦਾਂ ਬਣਾ ਕੇ ਫਿਰ ਇਲਾਜ ਕਰਦੇ ਹਾਂ।
ਮਤਲਬ ਤੁਸੀਂ ਇਹਦਾ ਅਰਕ ਕੱਢ ਲੈਂਦੇ ਹੋ ਤਾਂ ਫਿਰ ਜਿਹੜੀ ਪਾਵਰ ਹੈਗੀ ਹੈ ਬੇਰੀ ਦੀ ਪਾਵਰ, ਮਤਲਬ ਸਮਝੋ ਵੀ ਕਈ ਗੁਣਾ ਜ਼ਿਆਦਾ ਵੱਧ ਜਾਂਦੀ ਹੈ ਜੀ।
ਜੀ, ਹੁਣ ਦੇਖੋ, ਇੱਕ ਅਸੀਂ ਪੱਤਾ ਖਾਣਾ, ਇਹਦੇ ਪੱਤੇ ਦੇ ਵਿੱਚ ਘੱਟ ਆ, ਜਦੋਂ ਇਹਨਾਂ ਦਾ ਚੰਗੀ ਤਰ੍ਹਾਂ ਤੁਪਕਾ ਤੁਪਕਾ ਕਰਕੇ, ਬੂੰਦ ਬੂੰਦ ਕਰਕੇ ਜੂਸ ਨਿਕਲਣਾ, ਜਿਹਨੂੰ ਕਹਿ ਦਈਏ ਅਸੀਂ, ਮੈਂ ਪੰਜਾਬੀ ਸਮਝਾ ਦਿੰਦਾ, ਅਰਕ ਕਈਆਂ ਨਹੀਂ ਸਮਝ ਲੱਗੂਗਾ, ਜੂਸ ਨਿਕਲ ਜਾਂਦਾ ਇਹਦਾ ਜਿਵੇਂ ਬੂੰਦ ਬੂੰਦ ਕਰਕੇ, ਉਹਦੇ 'ਚ ਤਾਂ ਫਿਰ ਰਿਜ਼ਲਟ ਫਰੂਕੀ ਸਾਹਿਬ ਮਿਲਣੇ ਹੀ ਮਿਲਣੇ ਆ। ਇਹ ਪਚੰਗ ਅਸੀਂ ਪੂਰਾ ਅਸੀਂ ਪਚੰਗ ਨੂੰ ਅਸੀਂ ਇਸਤੇਮਾਲ ਕਰਦੇ ਆ ਇਹਦੀਆਂ, ਹਾਂਜੀ, ਫਲ ਵੀ ਕਰ ਲਈਦਾ, ਇਹਦੇ ਪੱਤੇ ਵੀ ਕਰਦੇ ਆ, ਟਾਹਣੀਆਂ ਵੀ ਕਰਦੇ ਆ, ਜੜ ਵੀ ਕਰਦੇ ਆ, ਸਾਰਾ ਕੁਝ ਅਸੀਂ ਪੂਰਾ ਹੀ ਇਹਦਾ ਯੂਜ਼ ਕਰਦੇ ਆ ਇਹਦਾ।
ਅੱਛਾ, ਤੇ ਡਾਕਟਰ ਸਾਹਿਬ ਫਿਰ ਅ, ਤੁਹਾਨੂੰ ਮਿਲਣਾ ਹੋਵੇ ਕਿਸੇ ਨੇ, ਆਪਣੀ ਬਿਮਾਰੀ ਦੇ ਮੁਤਲਕ ਕੋਈ ਗੱਲ ਕਰਨੀ ਹੋਵੇ, ਕਿਵੇਂ ਗੱਲ ਕਰ ਸਕਦੇ ਆ?
ਅਹ ਫਰੂਕੀ ਸਾਹਿਬ, ਸਾਡਾ A P electro homeopathy hospital, Ramgarh road, Sahnewal.
ਜੀ ਜੀ।
ਇਹਦੇ ਇਹਦੇ ਵਿੱਚ ਫਰੂਕੀ ਸਾਹਿਬ ਅਹ ਦੋ ਨੰਬਰ ਨੇ ਸਾਡੇ, ਨੜਿੰਨਵੇਂ ਇੱਕ ਸੌ ਇਕਵੰਜਾ ਸੰਤਾਲੀ ਛੇ ਸੌ ਚਾਰ, ਅਠੱਤਰ ਇੱਕ ਸੌ ਛਿਆਲੀ ਨੜਿੰਨਵੇਂ ਚਾਰ ਸੌ ਚੌਂਤੀ। ਦੋਨਾਂ ਦੇ ਕਿਸੇ ਤੇ ਵੀ ਤੁਸੀਂ ਅਪਾਇੰਟਮੈਂਟ ਲੈ ਕੇ ਸਾਨੂੰ ਮਿਲ ਸਕਦੇ ਹੋ, ਟਾਈਮ ਲੈ ਕੇ ਸਾਨੂੰ ਮਿਲ ਸਕਦੇ ਹੋ, ਸਾਡੇ ਨਾਲ ਗੱਲਬਾਤ ਕਰ ਸਕਦੇ ਹੋ।
ਜੀ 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 ਅ, ਕਿਵੇਂ ਮਿਲ- ਮਤਲਬ ਛੁੱਟੀ ਦਾ ਦਿਨ ਹੁੰਦਾ ਜਾਂ ਸਾਰੇ ਹਫਤਾ ਮਿਲਦੇ ਹੋ ਤੁਸੀਂ?
ਹਾਂ, ਵੀਰਵਾਰ ਦੀ ਫਰੂਕੀ ਸਾਹਿਬ ਛੁੱਟੀ ਹੁੰਦੀ ਹੈ, ਦਸ ਤੋਂ ਪੰਜ ਵਜੇ ਤੱਕ ਡੇਲੀ ਆ, ਸੰਡੇ ਦਸ ਤੋਂ ਤਿੰਨ ਵਜੇ ਤੱਕ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਅ, ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਤਾਂ ਇੱਕ ਸਵਾਲ ਆਖਰ ਦੇ ਵਿੱਚ ਅਸੀਂ ਮੈਮ ਤੋਂ ਲੈਣਾ। ਮੈਮ, ਤੁਸੀਂ ਡਾਕਟਰ ਸਾਹਿਬ ਦੱਸ ਰਹੇ ਸੀ ਕਿ ਜਿਨ੍ਹਾਂ ਔਰਤਾਂ ਦੇ ਵਿੱਚ ਚਿੜਚਿੜਾਪਨ ਹੈਗਾ, ਉਹਨੂੰ ਵੀ ਘਟਾਏਗਾ ਅਗਰ ਇਹਦਾ ਇਸਤੇਮਾਲ ਕਰਨਾ, ਚਟਨੀ ਦੇ ਤੌਰ ਤੇ ਖਾਣਾ ਇਹਨੂੰ ਸ਼ੁਰੂ ਕਰਨਗੀਆਂ ਸਾਡੀਆਂ ਭੈਣਾਂ।
ਹਾਂਜੀ, ਜਿਵੇਂ ਚਿੜਚਿੜਾਪਨ ਹੋ ਜਾਂਦਾ, ਨੀਂਦ ਨਹੀਂ ਆਉਂਦੀ, ਬਹੁਤ ਜ਼ਿਆਦਾ ਡਿਸਟਰਬੈਂਸ ਰਹਿੰਦੀ ਆ, ਉਹਦੇ ਕਰਕੇ ਇਹ ਚਟ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਉਦਾਂ ਹੀ ਚਟਣੀ ਖਾਣ ਨਾਲ ਠੀਕ ਹੋ ਜਾਂਦਾ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਅ, ਹੁਣ ਮੈਨੂੰ ਲੱਗਦਾ ਹੈ ਕਿ ਜਿਹੜਾ ਅ, ਇੱਕ ਕਹਾਵਤ ਸਾਡੇ ਪੰਜਾਬ ਦੇ ਵਿੱਚ ਬਣੀ ਹੈ ਵੀ ਇਹਨੂੰ ਤਾਂ ਕੋਈ ਬੇਰਾ ਵੱਟੇ ਨਹੀਂ ਪੁੱਛਦਾ, ਤੇ ਇਸ ਵੀਡੀਓ ਦੇਖਣ ਤੋਂ ਬਾਅਦ, ਇਹ ਵੀਡੀਓ ਦੇਖਣ ਤੋਂ ਬਾਅਦ ਹੁਣ ਤੁਸੀਂ ਬੇਰਾਂ ਦੀ ਗੱਲ ਬਾਅਦ ਚ ਕਰੋਗੇ, ਪਹਿਲਾਂ ਪੱਤਿਆਂ ਵੱਟੇ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਤੁਹਾਡੀਆਂ ਠੀਕ ਹੋ ਸਕਦੀਆਂ ਨੇ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਚੇਤਾਵਨੀ ਤੁਹਾਨੂੰ ਇਹ ਹੋਇਆ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ ਵੈਦ, ਹਕੀਮ, ਡਾਕਟਰ ਨਾਲ ਤੁਸੀਂ ਕੰਸਲਟ ਜ਼ਰੂਰ ਕਰਨਾ ਹੈ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ, ਫਾਰਮੂਲਾ ਕਈ ਵਾਰ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਪਹੁੰਚਾ ਜਾਂਦਾ ਹੈ ਤੇ ਫਿਰ ਜਿਸ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਹੋਏਗੀ। ਧੰਨਵਾਦ।